ਫਿਰ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਤੇ ਮਾਹਰ dr pyare lal garg ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਤਿੰਨ ਜਿਹੜੇ ਫੌਜਦਾਰੀ ਕਾਨੂੰਨ ਹੈ ਉਹਨਾਂ ਦੇ ਵਿੱਚ ਤਬਦੀਲੀਆਂ ਕੀਤੀਆਂ ਗਈਆਂ। ਕਿਹਾ ਇਹ ਗਿਆ ਕਿ ਅਸੀਂ ਜਿਹੜੀ ਕਲੋਨੀਅਲ ਜਿਹੜਾ ਦੌਰ ਸੀਗਾ ਉਹਦੇ ਵਿੱਚ ਕਾਨੂੰਨ ਬਣੇ ਕਾਨੂੰਨ ਜਿਹੜੇ ਆ ਉਹਨਾਂ ਨੂੰ ਤਬਦੀਲ ਕਰ ਦਿੱਤਾ ਹੈ ਤੇ ਭਾਰਤੀ ਕਾਨੂੰਨ ਜਿਹੜੇ ਉਹ ਅਸੀਂ ਦੇਸ਼ ਦੇ ਵਿੱਚ ਲਾਗੂ ਕਰ ਦਿੱਤੇ ਗਏ। ਤੇ ਇਹ ਵੀ ਕਿਹਾ ਗਿਆ ਕਿ uapa ਮਤਲਬ ਅਸੀਂ ਖਤਮ ਕਰ ਦਿੱਤਾ ਹੈ, ਪਰ ਜਿਹੜੇ ਨਵੇਂ ਆਏ ਕਾਨੂੰਨ ਉਹਨਾਂ ਦੇ ਵਿੱਚ ਕਈ ਪਹਿਲਾਂ ਨਾਲੋਂ ਵੀ ਜ਼ਿਆਦਾ ਸਮੱਸਿਆਵਾਂ ਆਉਣਗੀਆਂ। ਤੇ ਕੁਝ ਲੋਕ ਤਾਂ ਇਹ ਕਹਿੰਦੇ ਆ ਕਿ ਇਹ ਭਾਰਤੀ ਜਿਹੜਾ ਪੁਲਿਸ ਰਾਜ ਵੱਲ ਦੇਸ਼ ਜਿਹੜਾ ਵਧੇਗਾ। ਸੋ ਕਈ ਕਿਸਮ ਦੇ ਮਤਲਬ ਚਰਚਾਵਾਂ ਨੇ। ਅਸੀਂ ਇਸ ਮਾਮਲੇ ਦੇ ਉੱਪਰ ਇੱਕ ਨਹੀਂ ਦੋ ਤਿੰਨ ਪ੍ਰੋਗਰਾਮ ਕਰਾਂਗੇ ਡਾਕਟਰ ਸਾਹਿਬ ਨਾਲ। ਤੇ ਪਹਿਲੀ ਅੱਜ ਅਸੀਂ ਇੰਟਰੋਡਕਸ਼ਨ ਦੇ ਤੌਰ ਤੇ ਜਿਹੜਾ ਉਹਨਾਂ ਨਾਲ ਗੱਲ ਕਰਾਂਗੇ ਕਿ ਡਾਕਟਰ ਸਾਹਿਬ, ਇਹ ਤਿੰਨੇ ਜਿਹੜੇ ਕਾਨੂੰਨ ਨੇ ਇਹਨਾਂ ਦੇ ਵਿੱਚ ਜਿਹੜੀਆਂ ਤਬਦੀਲੀਆਂ ਕੀਤੀਆਂ ਗਈਆਂ, ਇਹਨਾਂ ਨਾਲ ਦਾਅਵਾ ਇਹ ਗ੍ਰਹਿ ਮੰਤਰੀ ਜਿਹੜੇ ਆ ਅਮਿਤ ਸ਼ਾਹ ਉਹਨਾਂ ਕੀਤਾ ਵੀ ਲੋਕਾਂ ਨੂੰ ਨਿਆਂ ਜਲਦੀ ਮਿਲਣਾ ਸ਼ੁਰੂ ਹੋ ਜਾਏਗਾ, ਲੋਕਾਂ ਦੇ ਵਿੱਚ ਜਿਹੜੇ ਇਹਦੇ ਨਾਲ ਫੈਸਲੇ ਜਿਹੜੇ ਜਲਦੀ ਹੋਣਗੇ। ਪਰ ਹਕੀਕਤ ਕੀ ਹੈ, ਤੁਸੀਂ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਇਹਦੇ ਬਾਰੇ ਦੱਸੋ। ਅੱਜ ਅਸੀਂ ਸੰਖੇਪ ਦੇ ਵਿੱਚ ਇੰਟਰੋਡਕਟਰੀ ਹੋਏਗਾ, ਉਹ ਤੋਂ ਬਾਅਦ ਅਸੀਂ ਕੱਲੇ ਕੱਲੇ ਤਿੰਨਾਂ ਜਿਹੜੇ ਕਾਨੂੰਨ ਆ ਉਹਨਾਂ ਬਾਰੇ ਵਿਸਥਾਰ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਗੱਲ ਇਹ ਵੀ ਹੈ ਕਿ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਉੱਪਰ, ਜਲੰਧਰ, ਬਠਿੰਡਾ, ਪਟਿਆਲਾ, ਹੋਰ ਥਾਵਾਂ ਦੇ ਉੱਪਰ, ਹੁਸ਼ਿਆਰਪੁਰ ਤੱਕ ਇਹਨਾਂ ਦੇ ਖਿਲਾਫ ਮੁਜ਼ਾਹਰੇ ਹੋਣ ਲੱਗ ਗਏ ਆ ਤੇ ਉਹ ਇੱਕ ਸੰਕੇਤ ਕਰਦੇ ਆ ਕਿ ਜੋ ਕੁਝ ਦਾਅਵੇ ਕੀਤੇ ਜਾ ਰਹੇ ਉਹਨਾਂ ਦੇ ਵਿੱਚ ਹਕੀਕਤ ਜਿਹੜੀ ਆ, ਦਾਅਵੇ ਜਿਹੜੇ ਹਕੀਕਤਾਂ ਦੇ ਨਾਲ ਮੇਲ ਨਹੀਂ ਖਾਂਦੇ। ਡਾਕਟਰ ਸਾਹਿਬ।
ਅਹ ਜੰਮੂ ਸਾਹਿਬ, ਤੁਸੀਂ ਅਹ ਜਿਹੜੀ ਜਾਣਕਾਰੀ ਦਿੰਦੇ ਹੋਏ ਮੁੱਢਲੀ ਸਹੀ ਕਿਹਾ, ਪਰ ਮੈਂ ਇਹਦੇ 'ਚ ਛੋਟੀਆਂ ਜਿਹੀ ਦੋ ਗੱਲਾਂ ਕਹਾਂਗਾ। ਇੱਕ ਤਾਂ ਅਸੀਂ ਅਹ ਇਹ ਜਿਹੜੀ ਸਰਕਾਰ ਹੈ, ਇਹਨੇ ਦੋ ਸ਼ਬਦਾਂ ਦਾ ਬੜਾ ਹੀ ਦੁਰਉਪਯੋਗ ਕਰਿਆ। ਇੱਕ ਸ਼ਬਦ ਹੈ ਰਾਸ਼ਟਰਵਾਦ, ਇੱਕ ਸ਼ਬਦ ਹੈ ਬਸਤੀਵਾਦ।
ਹਾਂਜੀ,
ਇਹਨੇ ਰਾਸ਼ਟਰਵਾਦ ਤੇ ਬਸਤੀਵਾਦ ਦੀਆਂ ਅਸਲੀ ਪਰਿਭਾਸ਼ਾ ਹੀ ਬਦਲਤੀਆਂ, ਆਪਦੇ ਹਿਸਾਬ ਨਾਲ ਹੀ ਫਿੱਟ ਕਰ ਲਿਆ। ਅਰੇ ਮੈਂ ਰਾਸ਼ਟਰਵਾਦ ਦੀ ਗੱਲ ਤਾਂ ਕਰਿਆ ਕਿਉਂਕਿ ਕਾਨੂੰਨਾਂ 'ਚ ਵੀ ਆਉਂਦੀ ਹੈ ਲਫ਼ਜ਼ ਹੋਇਆ। ਤੇ ਜਿਹੜੀ ਇਹ ਰਾਸ਼ਟਰਵਾਦ ਦਾ ਮਤਲਬ ਬਣਾ ਲਿਆ ਵੀ ਹਿੰਦੂ ਰਾਸ਼ਟਰਵਾਦ, ਹਿੰਦੂ ਰਾਸ਼ਟਰਵਾਦ ਚ ਕਹਾ ਅਡਾਨੀਆਂ ਅੰਬਾਨੀਆਂ ਦਾ ਰਾਸ਼ਟਰਵਾਦ ਹੈ, ਕੋਈ ਆਮ ਹਿੰਦੂਆਂ ਦਾ ਰਾਸ਼ਟਰਵਾਦ ਨਹੀਂ ਹੈ ਉਹ, ਕਿਉਂਕਿ ਇਹ ਤਾਂ ਸਾਰੀਆਂ ਧਰਮ ਤਾਂ ਸਾਰਿਆਂ ਤੇ ਲਾਗੂ ਹੋਣੀਆਂ ਨੇ। ਕਰੋਨਾ ਵੀ ਸਾਰਿਆਂ ਤੇ ਲਾਗੂ ਹੋਈ ਸੀ, ਨੋਟਬੰਦੀ ਸਭ ਤੇ ਲਾਗੂ ਹੋਈ ਸੀ, ਸੋ ਉਹਦੇ ਚ ਹਿੰਦੂ ਹੀ ਨੇ ਅੱਸੀ ਪਰਸੈਂਟ ਅਠੱਤਰ ਪਰਸੈਂਟ ਆਬਾਦੀ ਤਾਂ। ਸੋ ਇਸ ਕਰਕੇ ਇਹ ਹਿੰਦੂ ਰਾਸ਼ਟਰਵਾਦ ਦੇ ਨਾਂ ਦੇ ਉੱਤੇ ਅਡਾਨੀਆਂ ਅੰਬਾਨੀਆਂ ਦਾ ਰਾਸ਼ਟਰਵਾਦ ਕਰਿਆ ਜਾਏ, ਇਹਨੂੰ ਰਾਸ਼ਟਰਵਾਦ ਕਿਹਾ ਜਾ ਰਿਹਾ ਹੈ, ਜਦ ਕਿ ਇਹ ਇੱਕ ਨਵੇਂ ਰੂਪ ਦਾ, ਮੈਂ ਕਹਾਂਗਾ ਜਿਹਨੂੰ ਨਵ ਬਸਤੀਵਾਦ ਦਾ ਇੱਕ ਤਰੀਕਾ ਹੈ।
ਕਿਉਂਕਿ ਜਿਹੜੇ ਅੰਬਾਨੀ ਅਡਾਨੀ ਜਾਂ ਬਾਹਰਲਾ ਕਾਰਪੋਰੇਟ ਉਹ ਵੀ ਤਾਂ ਬਸਤੀਵਾਦ ਕਰਦਾ ਨਾ, ਸਿਰਫ ਆਪ ਆ ਕੇ ਰੂਪ 'ਚ ਨਹੀਂ ਬੈਠਿਆ, ਉਹਨੇ ਆਪਦੇ ਏਜੰਟ ਹੀ ਬਿਠਾਏ ਹੋਏ ਨੇ, ਤੇ ਉਹ ਏਜੰਟ ਹੁਣ ਵੀ ਉਹ ਸਰਕਾਰਾਂ ਦੇ ਵਿੱਚ ਤਾਕਤ ਹੋਰ ਸਾਰਾ ਕੁਝ ਉਸੇ ਦੇ ਕੋਲ ਹੈ। ਦੂਜਾ ਜਿਹੜਾ ਹੈ ਬਸਤੀਵਾਦ ਦੀ ਗੱਲ ਕਰਦੇ ਨੇ ਜਦ ਰਾਸ਼ਟਰਵਾਦ ਤੋਂ ਬਾਅਦ ਬਸਤੀਵਾਦ 'ਚ ਕੀ ਕਹਿੰਦੇ ਨੇ, ਜਿਹੜਾ ਕੁਝ ਬਾਹਰਲੇ ਨਾਲ ਕਰੋ ਬਸਤੀਵਾਦ ਹੈ। ਇਹਨਾਂ ਨੂੰ ਪੁੱਛੋ ਵੀ ਭਾਈ ਜਿਹੜੀ ਵਿਗਿਆਨ ਹੈ, ਜਿਹੜੀ ਉਦੋਂ ਕੀ ਜਿਹੜਾ ਰਵਿੰਦਰਨਾਥ ਟੈਗੋਰ ਨੂੰ ਨੋਬਲ ਪ੍ਰਾਈਜ਼ ਮਿਲਿਆ ਤੇ ਸੀ ਵੀ ਰਮਨ ਨੂੰ ਮਿਲਿਆ, ਇਹ ਬਸਤੀਵਾਦ ਹੈ। ਇਹ ਬਸਤੀਵਾਦ ਫਿਰ ਤੁਸੀਂ ਉਹ ਸੀ ਵੀ ਰਮਨ ਨੂੰ ਮਿਲੇ ਨੋਬਲ ਪ੍ਰਾਈਜ਼ ਨੂੰ ਰੱਦ ਕਰ ਦੋਗੇ ਜੇ ਬਸਤੀਵਾਦ ਤੁਸੀਂ ਗੱਲ ਕਰਦੇ ਹੋ? ਕੀ ਜਿਹੜੀ ਸੀ ਵੀ ਰਮਨ ਨੇ ਕਿਹਾ ਕਿ ਸੱਤ ਰੰਗਾਂ ਦੇ ਵਿੱਚ ਇਹ ਬਸਤੀਵਾਦ ਹੈ? ਸੋ ਇਹ ਬਸਤੀਵਾਦ ਦੀ ਵੀ ਡੈਫੀਨੇਸ਼ਨ। ਇਹ ਦੋ ਸ਼ਬਦ ਜਿਹੜੇ ਲੋਕ ਲੁਭਾਵਣੇ ਲੱਗਦੇ ਨੇ, ਡਾਕਟਰੀ ਹੈ ਸਾਰੀ ਡਾਕਟਰੀ ਅਸੀਂ ਅੰਗਰੇਜ਼ੀ ਦੀ ਲਿਖੀ ਹੋਈ, ਉਹ ਉਹ ਬਸਤੀਵਾਦ ਹੋ ਗਿਆ। ਸੋ ਇਹ ਦੋ ਸ਼ਬਦਾਂ ਦੇ ਤਹਿਤ ਇਹ ਜਿਹੜੀ ਆਜ਼ਾਦੀ ਅਸੀਂ ਲਈ ਸੀ ਉਸ ਆਜ਼ਾਦੀ ਨੂੰ ਕੁਚਲਣ ਦਾ ਨਵੇਂ ਤੋਂ ਨਵਾਂ ਤਰੀਕਾ ਲੱਭਦੇ ਨੇ। ਹੁਣ ਉਹ ਤਰੀਕਾ ਕੀ ਹੈ, ਅਸੀਂ ਦੇਖਦੇ ਹਾਂ ਵੀ ਇਹ ਕਹਿੰਦੇ ਨੇ ਅਸੀਂ ਬਸਤੀਵਾਦ ਕਰਦੇ। ਮੈਂ ਇੱਕ ਲਾਈਨ 'ਚ ਕਹਿ ਕੇ ਫਿਰ ਗੱਲ ਕਰਨੀ ਇਹ ਕਾਨੂੰਨਾਂ 'ਚ ਐਗਜ਼ੈਕਟਲੀ ਜਲਿਆਂਵਾਲੇ ਬਾਗ ਦਾ ਜਿਹੜਾ ਹੋਇਆ ਸੀ ਸਾਕਾ, ਉਹਦੇ ਉੱਤੇ ਜਿਹੜਾ ਕਮਿਸ਼ਨ ਬਣਿਆ ਸੀ ਉਸ 'ਚ ਸੀਤਲਵਾਦ ਇੱਕ ਮੈਂਬਰ ਸੀਗੇ ਭਾਰਤ ਦੇ, ਉਹਨਾਂ ਨੇ ਸਹਿਮਤੀ ਨੋਟ ਦਿੱਤਾ ਸੀ, ਮਤਭੇਦ ਦਰਸਾਏ ਸੀ ਉਹਦੇ ਉੱਤੇ। ਅੰਗਰੇਜ਼ ਦੇ ਰਾਜ 'ਚ ਫਿਰ ਇਹਨਾਂ ਦੇ ਕੋਲ ਤਾਂ ਕੋਈ ਸਹਿਮਤੀ ਨੋਟ ਦੇ ਨਹੀਂ ਸਕਦਾ। ਇੱਕ ਇਲੈਕਸ਼ਨ ਕਮਿਸ਼ਨ ਨੇ ਦਿੱਤਾ ਸੀ, ਲਹਾਸਾ ਨੇ ਉਹਨੂੰ ਕੱਢ ਕੇ ਬਾਹਰ ਮਾਰਿਆ ਸੀ ਨਾਲ ਦੀ ਨਾਲ ਹੀ, ਮਤਲਬ ਉਹਨੂੰ ਮਜਬੂਰ ਕਰਤਾ ਕਿ ਤੂੰ ਰਿਜ਼ਾਈਨ ਕਰ।
ਡਿਸੈਂਟ ਜਿਹਨੂੰ ਕਹਿ ਦਿੰਦੇ ਸੀ।
ਦੂਜੇ ਨੇ ਮੈਨੂੰ ਤਾਂ ਲੱਗਦਾ ਲਾਇਆ ਇਹਨਾਂ ਨੇ ਚੁਣ ਕੇ ਸੀ, ਜਿਹਨੇ ਮਾੜੀ ਮੋਟੀ ਇਹ ਕਿਹਾ ਵੀ ਮੈਂ ਇੰਨੀ ਕਹਿਰ ਕਾਫਰੀ ਨਹੀਂ ਕਰਨੀ, ਉਹਨੂੰ ਕਿਹਾ ਹੋਊ ਵੀ ਫਿਰ ਰਿਜ਼ਾਈਨ ਕਰ ਜਾ, ਕਿਉਂਕਿ ਜਦ ਅਰੁਣ ਕੁਮਾਰ ਗੋਇਲ ਨੇ ਰਿਜ਼ਾਈਨ ਕੀਤਾ ਤਾਂ ਰੌਲਾ ਪਿਆ।
ਹਾਂਜੀ ਹਾਂਜੀ।
ਸੋ ਇਹ ਇਹ ਹੁਣ ਪਾਰਲੀਮੈਂਟ 'ਚ ਵੀ ਇਹੀ ਕੁਝ ਕਰ ਰਹੇ ਨੇ। ਜੇ ਲੋਕ ਸਭਾ ਦੇ ਵਿੱਚ ਇਹ ਜਿਹੜਾ ਲੀਡਰ ਆਫ ਆਪੋਜੀਸ਼ਨ ਵਿਰੋਧੀ ਦਾ ਨੇਤਾ ਉਹਦਾ ਸਪੀਕਰ ਬੰਦ ਕਰ ਦਿੰਦੇ ਨੇ ਤਾਂ ਆਪੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕੀ ਕਰਦੇ। ਉਹ ਇਹ ਕਾਨੂੰਨ ਜਿਹੜੇ ਨੇ, ਇਹ ਤਿੰਨ ਕਾਨੂੰਨ ਨੇ ਭਾਰਤ ਦੇ, ਆਪਾਂ ਇਹਨਾਂ ਦੀ ਮੋਟੀ ਜਾਣਕਾਰੀ ਲਈਏ, ਜਿਹਨੂੰ ਬਸਤੀਵਾਦੀ ਕਹਿੰਦੇ ਨੇ, ਅਸੀਂ ਬਸਤੀਵਾਦੀ, ਔਰ ਬਸਤੀਵਾਦੀ ਕਹਿਣ ਵਾਸਤੇ ਮਤਲਬ ਗਲਤ ਬਿਆਨੀ ਤੱਕ ਵੀ ਜਾਂਦੇ ਨੇ। ਉਹਨੇ ਕਹਿੰਦੇ ਸਾਰੇ ਕਾਨੂੰਨ ਇਹ ਅਠਾਰਾਂ ਸੌ ਸੱਠ, ਅਠਾਰਾਂ ਸੌ ਤਿਹੱਤਰ ਤੇ ਅਠਾਰਾਂ ਸੌ ਅਠਾਨਵੇਂ ਚ ਬਣੇ ਨੇ। ਤਿੰਨ ਕਾਨੂੰਨ ਨੇ ਜਿਨ੍ਹਾਂ ਚ ਇੱਕ ਹੈ ਇੰਡੀਅਨ ਪੀਨਲ ਕੋਡ, ਜਿਹਨੂੰ ਦੰਡ ਸੰਹਿਤਾ ਕਹਿੰਦੇ ਨੇ, ਇੱਕ ਹੈ criminal civil criminal civil procedure code, ਕਿ criminal procedure code,
ਜਿਹਨੂੰ ਇਹਨਾਂ ਨੇ B B N S ਕਹਿਣਾ ਸ਼ੁਰੂ ਕੀਤਾ, ਭਾਰਤੀ ਨਿਆਂ ਸੰਹਿਤਾ,
ਹਾਂ ਨਿਆਂ ਸੰਹਿਤਾ। ਤੇ ਦੂਜੀ ਨੂੰ ਕਿਹਾ ਹੈ ਕ੍ਰਿਮੀਨਲ ਨੂੰ ਕੁਝ ਕੀ ਨਾਂ ਹੈ ਉਸਦਾ, ਇੰਡੀਅਨ ਪੀਨਲ ਕੋਡ ਨੂੰ ਨਿਆਂ ਸੰਹਿਤਾ ਕਿਹਾ, ਨਾਗਰਿਕਤਾ ਸੁਰੱਖਿਆ ਸੰਹਿਤਾ ਉਹ ਸੀ ਆਰ ਪੀ ਸੀ ਨੂੰ ਕਿਹਾ।
ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਹੂੰ ਹਾਂਜੀ,
ਤੀਜਾ ਹੈਗਾ ਸਾਕਸ਼ਯ ਕਾਨੂੰਨ ਕਿਹਾ, ਐਵੀਡੈਂਸ act, Indian evidence act
ਭਾਰਤੀ ਸਾਕਸ਼ਯ ਅਧਿਨਿਯਮ ਜਿਹੜਾ ਬੀ ਐਸ ਏ, ਇਹਨੂੰ ਐਵੀਡੈਂਸ ਕਹਿ ਦਿੰਦੇ ਆ।
ਅਧਿਨਿਯਮ, ਹਾਂ ਪਹਿਲੀ ਗੱਲ ਤਾਂ ਇਹ ਹੈ ਵੀ ਹਿੰਦੀਕਰਨ ਜਿਹੜਾ ਹੈ, ਹਿੰਦੀ ਇੱਕ ਤਾਂ ਔਖੀ, ਦੂਜੀ ਗੱਲ ਲੋਕਾਂ ਨੂੰ ਸਾਰਿਆਂ ਨੂੰ ਸਮਝ ਨਹੀਂ ਆਉਂਦੀ। ਜੇ ਹਿੰਦੀ ਇਹੀ ਜਿਹੀ ਹੈ, ਜਿਵੇਂ ਕਿਸੇ ਨੇ ਕਿਹਾ ਵੀ ਅਸੀਂ ਤਾਂ ਜੀ ਹਿੰਦੀ ਕਰਨੀ ਹੈ, ਤੇ ਉਹਨੇ ਪਲੇਟਫਾਰਮ ਜਿਹੜਾ ਆਪਾਂ ਕਹਿੰਦੇ ਹਾਂ ਰੇਲਵੇ ਦਾ, ਉਹਦੀ ਹਿੰਦੀ ਕਰੀ, ਅਹ ਲੋਹ ਪਥ ਗਾਮਨੀ ਅਮਨ ਗਾਮਨ ਵਿਸ਼ਰਾਮ ਸਥਾਨ।
ਹਾਂ ਹਾਂ ਜੀ, ਆਮਨੀ ਜਾਮਨੀ,
ਅਮਨ ਗਾਮਨ, ਅਮਨ ਗਾਮਨ ਮੀਨਜ਼ ਜਾਣਾ ਆਉਣਾ, ਉਹਦਾ ਵਿਸ਼ਰਾਮ ਸਥਾਨ।
ਹਾਂ ਜੀ, ਆਵਾਜਾਈ
ਮੈਂ ਇਹੋ ਜਿਹੀਆਂ ਜਿਹੜੀਆਂ ਪੁੱਠੀਆਂ ਜਿਹੜੀਆਂ ਨੇ ਨਾ, ਬੜਾ ਇਹ ਇਹ ਸਾਰੀ ਭਾਸ਼ਾ ਦੇ ਜਾਣਦੇ ਨੇ ਕਿ ਵੀ ਜਿਹੜੇ ਸ਼ਬਦ ਕਿਤੋਂ ਬਾਹਰੋਂ ਆਏ ਹੋਣ ਉਹਨਾਂ ਨੂੰ ਉੱਦਾਂ ਹੀ ਲਿਖ ਦੇਣਾ ਹੁੰਦਾ ਹੈ ਆਪਦੀ ਉਸ ਤੇ, ਉਹ ਸਮਝ ਕਿਉਂਕਿ ਉਹਦਾ ਮਤਲਬ ਸਮਝਣਾ ਹੁੰਦਾ ਹੈ। ਰੇਲ ਗੱਡੀ ਸਾਡਾ ਸ਼ਬਦ ਨਹੀਂ ਹੈ ਤਾਂ ਬਾਹਰ ਹੈ, ਜਿਹੜੇ ਬਾਹਰ ਜਿਹੜੇ ਸਾਡੇ ਸ਼ਬਦ ਨੇ ਉਹ ਉੱਦਾਂ ਹੀ ਉਹਨੂੰ ਲਿਖਦੇ ਨੇ। ਸੋ ਇੱਕ ਤਾਂ ਇਹੀ ਹੈ। ਦੂਜਾ ਇਹਨਾਂ ਤਿੰਨਾਂ ਦੇ ਵਿੱਚ ਜਿਹੜੀ ਕ੍ਰਿਮੀਨਲ ਪ੍ਰੋਸੀਜਰ ਕੋਡ ਹੈ, C R C P V C, ਉਹਦੇ ਵਿੱਚ ਤਾਂ ਉਹ ਤਾਂ ਬਣਿਆ ਹੋਈ ਉੱਨੀ ਸੌ ਤਿਹੱਤਰ ਦਾ। ਹੁਣ ਇਹ ਕਹਿੰਦੇ ਨੇ ਕਲੋਨੀਅਲ ਦਾ ਉੱਨੀ ਸੌ ਤਿਹੱਤਰ ਚ, ਪਰ ਇਹ ਤਾਂ ਕਿਉਂਕਿ ਕਹਿੰਦੇ ਨੇ ਵੀ ਇਹ ਤਾਂ ਹੁਣ ਰਾਜ ਆਇਆ ਹੈ, ਸੱਤਰ ਸਾਲ ਤੱਕ ਇੱਥੇ ਕੁਝ ਹੋਇਆ ਹੀ ਨਹੀਂ, ਸੂਰਜ ਚੜ੍ਹਿਆ ਹੀ ਨਹੀਂ, ਹਨੇਰਾ ਹੀ ਰਿਹਾ। ਸੋ ਇਹ ਬਹਾਨਾ ਉਹਨੇ ਇਹਨਾਂ ਤਿੰਨਾਂ ਚ ਕਰਿਆ ਕੀ? ਤਿੰਨਾਂ ਦੇ ਵਿੱਚ ਇਹ ਇਹ ਕਹਿ ਕੇ ਕਿ ਅਸੀਂ ਲੋਕਾਂ ਨੂੰ ਨਿਆਂ ਛੇਤੀ ਦੇਵਾਂਗੇ, ਲੋਕਾਂ ਨੂੰ ਸੌਖਾ ਹੋ ਜੂ, ਇਹ ਹੋ ਜੂ, ਇਹ ਧੂੜ ਝੋਕ ਕੇ ਤਿੰਨ ਛੋਟੀਆਂ ਛੋਟੀਆਂ ਗੱਲਾਂ, ਚਾਰ ਮੈਂ ਕਹਿਣਾ। ਕਾਨੂੰਨ ਦੇ ਵਿੱਚ ਇੱਕ ਬੇਸਿਕ ਨਿਯਮ ਹੈ, ਉਹ ਨਿਯਮ ਇਹ ਹੈ ਕਿ ਜਿੰਨਾ ਚਿਰ ਅਦਾਲਤ ਵੱਲੋਂ ਸਜ਼ਾ ਨਾ ਦਿੱਤੀ ਜਾਵੇ ਉਨਾ ਚਿਰ ਬੰਦੇ ਨੂੰ ਬਿਨਾਂ ਮਤਲਬ ਦੇ ਅੰਦਰ ਨਾ ਰੱਖਿਆ ਜਾਵੇ। ਇਸੇ ਕਰਕੇ ਉਹਦੇ ਉੱਤੇ ਜ਼ਮਾਨਤ, ਜਿਹਨੂੰ ਆਪਾਂ ਕਹਿੰਦੇ ਹਾਂ ਬੇਲ, ਅੰਗਰੇਜ਼ੀ ਵਾਲੇ ਕਹਿੰਦੇ ਨੇ, ਜ਼ਮਾਨਤ ਦਾ ਨਿਯਮ ਹੈ। ਇਹਨਾਂ ਨੇ ਜ਼ਮਾਨਤ 'ਚ ਕੀ ਕਰਿਆ ਕਿ ਜਿਹੜੀ ਵਿਰੋਧੀ ਧਿਰ ਨੇ ਨਾਲ ਤੇ ਉਹ ਕਹਿੰਦੇ ਜ਼ਮਾਨਤ ਨੂੰ ਅਸੀਂ ਹੱਕ, ਕਾਨੂੰਨੀ ਹੱਕ ਬਣਾਵਾਂਗੇ, ਇਹਨਾਂ ਨੇ ਉਲਟਾ ਕਰਤਾ। ਇਹ ਕਾਨੂੰਨ ਜਿੱਦੇ ਪਾਸ ਕਰੇ ਉਦੋਂ ਵਿਰੋਧੀ ਧਿਰ ਨੂੰ ਬਾਹਰ ਕੱਢਤਾ, ਸਾਰੀ ਨੂੰ ਸਸਪੈਂਡ ਕਰਤਾ, ਤੇ ਕਾਨੂੰਨ ਧੱਕੇ ਨਾਲ ਪਾਸ ਕਰਤੇ ਚਾਰ ਪੰਜ ਘੰਟਿਆਂ 'ਚ, ਕੋਈ ਚਰਚਾ ਨਹੀਂ ਹੋਈ। ਜਿਹੜੇ ਕਿ ਐਡਾ ਵੱਡਾ ਤੁਸੀਂ ਪੂਰਾ ਇੰਡੀਅਨ ਐਕਟ ਨੂੰ ਬਦਲ ਰਹੇ ਹੋ, ਜਿਹੜਾ ਸਾਰਾ ਕੋਰਟਾਂ ਦੇ ਵਿੱਚ ਕੰਮ ਚੱਲਣਾ ਹੈ ਉਹ ਸਾਰੇ ਦੇ ਸਾਰੇ ਨੂੰ ਬਦਲ ਰਹੇ ਹੋ। ਤਕਰੀਬਨ ਸਾਢੇ ਛੇ ਸੌ ਕੋਰਟ ਹੈ ਭਾਰਤ ਦੇ ਵਿੱਚ, ਤੇ ਉਦੋਂ ਅੱਗੇ ਜੇ ਥੱਲੇ ਵਾਲੀਆਂ ਗਿਣੀਏ ਸਾਰੀਆਂ ਹੋਰ, ਕਿਉਂਕਿ ਇਹ ਤਾਂ ਬਹੁਤ ਜਗ੍ਹਾ ਤੇ ਲਾਗੂ ਹੁੰਦਾ, ਕੱਲੀਆਂ ਜਿਹੜੀਆਂ ਨਿਆਇਕ ਅਦਾਲਤਾਂ ਨੇ ਉਹਦੇ 'ਚ ਹੀ ਨਹੀਂ, ਆ ਜਿਹੜੇ ਡੀ ਸੀ ਐਸ ਡੀ ਐਮ ਸਾਰੇ ਦਫ਼ਤਰਾਂ 'ਚ ਹੀ ਲਾਗੂ ਹੁੰਦੇ ਨੇ ਇਹ ਗੱਲਾਂ।
ਟੋਟਲ ਦੇ ਵਿੱਚ।
ਤੇ ਦੂਜਾ ਜੇ ਸੋਲਾਂ ਹਜ਼ਾਰ ਜਿਹੜੇ ਨੇ ਉਹ ਆਪਣੇ ਹੈਗੇ ਨੇ, ਜੇ ਅਸੀਂ ਦੇਖੀਏ ਥਾਣੇ। ਹੁਣ ਮੈਂ ਕਿਉਂ ਕਹਿਣਾ ਵੀ ਛੇ ਸੌ ਦੇ ਵਿੱਚ ਮੈਂ ਕਿਉਂ ਨਹੀਂ, ਕਿਉਂਕਿ ਹਰ ਜ਼ਿਲ੍ਹੇ 'ਚ ਹੀ ਕੋਰਟ ਹੈਗੀ ਹੈ, ਜ਼ਿਲ੍ਹੇ ਤੋਂ ਥੱਲੇ ਤਹਿਸੀਲਾਂ ਦੀਆਂ ਕੋਰਟਾਂ ਨੇ, ਸੱਤ ਸੌ ਤਾਂ ਜ਼ਿਲ੍ਹਾ ਇੰਡੀਆ 'ਚ। ਸੋ ਇਸ ਕਰਕੇ ਕੋਰਟਾਂ ਬਹੁਤ ਜ਼ਿਆਦਾ ਨੇ, ਥੱਲੇ ਤੱਕ ਨੇ, ਜੁਡੀਸ਼ੀਅਲ ਕੋਰਟਾਂ ਵੀ ਜ਼ਿਆਦਾ ਨੇ। ਜੁਡੀਸ਼ੀਅਲ ਕੋਰਟ ਹੁਣ ਇੱਕ ਜ਼ਿਲ੍ਹੇ 'ਚ ਹੀ ਵੀਹ ਵੀਹ ਕੋਰਟਾਂ ਨੇ, ਕਿਉਂਕਿ ਜੱਜ ਨੇ, ਐਡੀਸ਼ਨਲ ਸੈਸ਼ਨ ਜੱਜ, ਸੈਸ਼ਨ ਜੱਜ, chief judicial magistrate, first class magistrate, second class, ਉਹ ਸਾਰੇ ਮੈਜਿਸਟ੍ਰੇਟ ਨੇ ਨਾ। ਤੇ ਇਸ ਕਰਕੇ ਜਿਹੜਾ ਹੈਗਾ ਇਹ ਅਦਾਲਤਾਂ ਬਹੁਤ ਜ਼ਿਆਦਾ ਨੇ ਗਿਣਤੀ 'ਚ, ਹਰ ਇੱਕ ਬੰਦੇ ਨੇ ਆਪਣੀ ਆਪਣੀ ਮਰਜ਼ੀ, ਥਾਣੇ ਬਹੁਤ ਜ਼ਿਆਦਾ ਨੇ, ਹਰ ਇੱਕ ਨੇ ਆਪਣੀ ਆਪਣੀ ਮਰਜ਼ੀ ਨਾਲ ਇੰਟਰਪ੍ਰਟ ਕਰਨਾ ਉਸਨੂੰ। ਹੁਣ ਇਹਨੇ ਇੱਕ ਕਿਤਾਬਚਾ ਜਿਹਾ ਕੱਢਿਆ, ਹੁਣ ਇਹਦੇ ਵਿੱਚ ਕਿੱਥੇ ਕਿੱਥੇ ਨੁਕਸ ਕੀ ਨੇ, ਮੈਂ ਆਪਾਂ ਕਿਉਂਕਿ ਆਪਾਂ ਸ਼ੁਰੂ ਦੀ ਗੱਲ ਕਰ ਰਹੇ ਹਾਂ। ਪਹਿਲੀ ਗੱਲ ਹੈ ਬਣਾਉਣ ਵੇਲੇ ਗਲਤੀ ਹੋਈ ਹੋਈ ਹੈ, ਬਣਾਉਣ ਵੇਲੇ ਇਸ ਨੂੰ ਚਰਚਾ ਨਹੀਂ ਹੋਈ। ਬਾਕੀ ਛੱਡੋ, ਇਹਨੂੰ ਜੁਆਇੰਟ ਪਾਰਲੀਮੈਂਟਰੀ ਕਮੇਟੀ ਕੋਲ ਭੇਜ ਕੇ, ਇਹਨੂੰ ਮਾਹਰਾਂ ਦੀਆਂ ਕਮੇਟੀਆਂ ਕੋਲ ਭੇਜ ਕੇ, ਇਹਦੀ ਭਾਸ਼ਾ ਕੋਈ ਜੱਜਾਂ ਨੂੰ ਵਿੱਚ ਪਾ ਕੇ ਉਸ ਤਰੀਕੇ ਨਾਲ ਬਣਾਉਣੀ ਸੀ। ਇਹਨਾਂ ਨੇ ਆਪਦੇ ਕਿਸੇ ਜਿਵੇਂ I T cell ਬਣਾਏ ਹੋਏ ਨੇ, ਇੱਦਾਂ ਦੇ ਕਿਸੇ ਰਾਹੀਂ ਇਹ ਬਦਲਵਾਈ ਹੈ। ਇੰਨੀ ਸੌਖੀ ਨਹੀਂ ਹੁੰਦੀ ਇਹ ਬਦਲ। ਇਹ ਪਹਿਲਾ ਸਵਾਲ ਹੈ ਇਹਦਾ, ਕਿਉਂਕਿ ਇਹਦੀ ਭਾਸ਼ਾ ਹੀ ਐਸੀ ਹੈ ਜਿਹਨੇ ਲੋਕਾਂ ਨੂੰ ਬਹੁਤ ਜ਼ਿਆਦਾ ਖਰਾਬ ਕਰਨਾ ਹੈ ਤੇ ਜਿਹਦੇ ਜਿਹਦੇ ਮਤਲਬ ਕੱਢਣ ਦੇ ਉੱਤੇ ਰੌਲਾ ਪਾਈ ਜਾਣਾ ਹੈ, ਤੇ ਉਹ ਉਹੋ ਜਿਹੀ ਰੌਲਾ ਬਣ ਜਾਏਗਾ ਜਿਵੇਂ ਹਰੇਕ ਜਗ੍ਹਾ ਤੇ ਸ਼ਿਵਲਿੰਗ ਕਹਿ ਦਿੰਦੇ ਨੇ। ਔਰ ਅੱਜ ਮੈਂ ਉਹ ਸਿੰਧ ਘਾਟੀ ਸਭਿਅਤਾ ਪੜ੍ਹ ਰਿਹਾ ਸੀ, ਉੱਥੇ ਵੀ ਇਹਨਾਂ ਨੇ ਸ਼ਿਵਲਿੰਗ ਕਹਿਣਾ ਸ਼ੁਰੂ ਕਰਤਾ, ਉੱਥੇ ਵੀ ਸ਼ਿਵਲਿੰਗ ਹੈਗਾ ਸੀ, ਇਸ ਕਰਕੇ ਵੈਦਿਕ ਸਭਿਅਤਾ। ਸੋ ਇੱਕ ਤਾਂ ਇਹ ਇਹ ਜਿਹੜੀ ਹਿੰਦੀ 'ਚ ਸੰਸਕ੍ਰਿਤਾਈਜ਼ ਹਿੰਦੀ 'ਚ ਲਿਖਦਾ ਲਿਖਿਆ ਜਾਂਦਾ ਹੈ, ਇਹ ਲੋਕਾਂ ਦੀ ਭਾਸ਼ਾ ਨਹੀਂ ਹੈ। ਹੁਣ ਇਹ ਕਈ ਕਹਿੰਦੇ ਨੇ ਹਿੰਦੀ ਭਾਸ਼ੀ ਖੇਤਰਾਂ 'ਚ ਹੈਗੀ ਹੈ, ਹਰਿਆਣੇ ਵਾਲਿਆਂ ਨੂੰ ਹਰਿਆਣੇ ਵਾਲਿਆਂ ਨੂੰ ਇਹ ਹਿੰਦੀ ਸਮਝ ਨਹੀਂ ਆਉਂਦੀ। ਰਾਜਸਥਾਨ ਦੀ ਭਾਸ਼ਾ ਰਾਜਸਥਾਨੀ ਹੈ, ਨਾ ਕਿ ਹਿੰਦੀ। ਉੱਤਰ ਪ੍ਰਦੇਸ਼ ਦੇ ਵਿੱਚ ਵੀ ਪਹਾੜੀ ਜੋ ਉਹ ਜਿਹੜੀ ਹੈਗੀ ਹੈ, ਕਈ ਹੋਰ ਭਾਸ਼ਾਵਾਂ ਉੱਥੇ ਨੇ। ਜੇ ਅਸੀਂ ਉੱਤਰਾਖੰਡ ਦੇਖਿਓ ਪਹਾੜੀ, ਹਿਮਾਚਲ ਦੀ ਹਿਮਾਚਲੀ। ਸੋ ਇਹ ਤਾਂ ਉਂਝ ਹੀ ਉੱਤਰੀ ਇਹ ਕਹੀ ਜਾਂਦੇ ਹਿੰਦੀ ਹਿੰਦੀ ਹਿੰਦੀ, ਕਿਉਂਕਿ ਉਹਨਾਂ ਕੋਲ ਆਪਦੀ ਲਿਪੀ ਨਹੀਂ ਹੈ। ਸੋ ਇੱਕ ਤਾਂ ਇਹ ਪੜ੍ਹਨਾ ਹੀ ਔਖਾ ਹੈ। ਦੂਜਾ ਦੂਜਾ ਇਹਦਾ ਵੱਡਾ ਨੁਕਸਾਨ ਇਹ ਹੈ ਕਿ ਇਹ ਕਾਨੂੰਨਾਂ ਨੇ ਪਹਿਲੇ ਕਾਨੂੰਨਾਂ ਨੂੰ ਬਦਲਤਾ, ਇਸ ਕਰਕੇ ਜਿਹੜੇ ਕੇਸ ਇੱਕ ਕੱਲ੍ਹ, ਯਾਨੀ ਕਿ ਕੱਲ੍ਹ ਸੀਗੀ ਇੱਕ ਤਰੀਕ, ਇੱਕ ਤਰੀਕ ਤੋਂ ਬਦਲਿਆ, ਇੱਕ ਜੁਲਾਈ ਤੋਂ। ਹੁਣ ਇੱਕ ਜੁਲਾਈ ਤੋਂ ਪਹਿਲਾਂ ਜਿਹੜੀਆਂ ਐਫ ਆਈ ਆਰ ਹੋਈਆਂ, ਜਿਹੜੀ ਤੀਹ ਨੂੰ ਰਾਤ ਨੂੰ ਬਾਰਾਂ ਵਜੇ ਹੋ ਗਈ, ਬਾਰਾਂ ਤੋਂ ਇੱਕ ਮਿੰਟ ਪਹਿਲਾਂ, ਉਹਦੇ ਤੇ ਕਾਨੂੰਨ ਹੋਰ ਲਾਗੂ ਹੋਣਾ। ਜਿਹੜੀ ਤੀਹ ਤੇ ਇੱਕ ਦੀ ਰਾਤ ਦੇ ਬਾਰਾਂ ਵੱਜ ਕੇ ਇੱਕ ਮਿੰਟ ਤੇ ਹੋ ਗਈ, ਉਹਦੇ ਤੇ ਕਾਨੂੰਨ ਹੋਰ ਲਾਗੂ ਹੋਣਾ। ਸੋ ਇਹ ਜਦ ਦੋ ਕਾਨੂੰਨ ਦੋ ਵੱਖ-ਵੱਖ ਤੇ ਦੋ ਕਾਨੂੰਨ ਦੋ, ਸਾਡਾ ਸੰਵਿਧਾਨ ਕਹਿੰਦਾ ਹੈ ਵੀ ਕਾਨੂੰਨ ਦੇ ਸਾਹਮਣੇ ਸਾਰੇ ਬਰਾਬਰ ਨੇ, ਅਸੀਂ ਕਾਨੂੰਨਨ ਤੌਰ ਤੇ ਦੋ ਕਰਤੇ ਵੱਖ-ਵੱਖ। ਇਹ ਆਪਣੇ ਆਪ 'ਚ ਇੱਕ ਵੱਡਾ ਵੱਡਾ ਵਿਤਕਰਾ, ਇਹ ਤਾਂ ਕਾਨੂੰਨ ਦੇ ਉਲਟ ਹੋ ਗਿਆ ਆਰਟੀਕਲ ਚੌਦਾਂ ਦੇ। ਅਸੀਂ ਕਹਿੰਦੇ ਆ ਇਕੱਲੇ ਸਿਟੀਜ਼ਨ ਨਹੀਂ, ਜਿਹੜੀ ਧਾਰਾ ਸੰਵਿਧਾਨ ਦੀ ਚੌਦਾਂ ਉਹਦੇ ਚ ਲਿਖਿਆ ਹੈ every person, every individual is equal before law, ਯਾਨੀ ਕਿ ਉਹ ਸਾਡੇ ਦੇਸ਼ ਦਾ ਨਾਮ ਵੀ ਹੋਵੇ ਤਾਂ ਵੀ ਉਹ ਕਾਨੂੰਨ ਦੀ ਜਗ੍ਹਾ ਲਾਉਂਦੀ ਹੈ। ਤੇ ਇੱਥੇ ਤਾਂ ਕਾਨੂੰਨ ਭਾਰਤੀਆਂ ਦੇ ਉਸਦੀ ਦੋ ਬਣਾਤੇ, ਇੱਕ ਇਹ ਵੱਡੀ ਹੈ ਜੀ ਸਮੱਸਿਆ। ਫਿਰ ਇਹ ਦੋ ਕਾਨੂੰਨ ਦਾ ਇੱਕ ਹੋਰ ਨੁਕਸਾਨ ਹੈ, ਹਰ ਇੱਕ ਬੰਦਾ ਕੋਲ ਕਦ ਲੱਗਣਾ ਕਦ ਨਹੀਂ, ਉਹਦੇ ਜਿਹੜੇ ਝਗੜੇ ਪੈਣਗੇ ਵੱਖਰੇ ਨੇ। ਪਰ ਇੱਕ ਗੱਲ ਤਾਂ ਪੱਕੀ ਹੈ ਨਾ ਵੀ ਇੱਕ ਬੰਦੇ ਨੂੰ ਹੋਰ ਸਜ਼ਾ ਹੋ ਰਹੀ ਹੈ ਉਸੇ ਜੁਰਮ ਦੀ, ਦੂਜੇ ਨੂੰ ਹੋਰ ਹੋ ਰਹੀ ਹੈ। ਇਹਦੇ 'ਚ ਜਿਹੜਾ ਵੱਡਾ ਸਮਝਣ ਦੀ ਲੋੜ ਹੈ, ਜਿਹੜਾ ਮੈਨੂੰ ਲੱਗਦਾ ਬਹੁਤ ਘੱਟ ਲੋਕ ਇਹ ਸਮਝਦੇ ਹੋਣਗੇ, ਕਿਉਂਕਿ ਕਈਆਂ ਦਾ ਸੋਚ ਨਹੀਂ ਆਉਂਦੀ ਇਸ ਤਰ੍ਹਾਂ, ਉਹ ਇਹ ਮਨੂ ਸਿਮਰਤੀ ਲਾਗੂ ਕਰਨ ਦੀ ਗੱਲ ਹੈ।
ਵੀ ਤੁਸੀਂ ਦੋ ਤਰ੍ਹਾਂ ਦੀ ਸਜ਼ਾ ਦੇਣੀ ਹੈ ਇੱਕੋ ਜੁਰਮ 'ਚ, ਯਾਨੀ ਕਿ ਕਿਸੇ ਨੇ ਇੱਕ ਬੰਦੇ ਥੱਪੜ ਮਾਰਿਆ, ਕੁਛ ਵੀ ਕਹਿਤਾ, ਉਹਦੀ ਸਜ਼ਾ, ਕਿਉਂਕਿ ਮਨੂ ਸਮ੍ਰਿਤੀ ਇਹੀ ਹੈ ਵੀ ਬ੍ਰਾਹਮਣਾਂ ਨੂੰ ਹੋਰ ਸਜ਼ਾ, ਇੱਥੇ ਇੱਥੇ ਊਂ ਦੋ ਵੰਡ ਤੇ ਵੀ ਇੱਕ ਉਦੋਂ ਪਹਿਲਿਆਂ ਨੂੰ ਇੱਕ ਪਿਛਲਿਆਂ ਨੂੰ। ਇਹਨੂੰ ਆਦਤ ਹੈ ਇੱਕੋ ਕ੍ਰਾਈਮ ਦੀ ਦੋ ਤਰ੍ਹਾਂ ਦੀ ਸਜ਼ਾ ਦੇਣ ਦੀ, ਉਹ ਇਹਦੇ ਵਿੱਚੋਂ ਰਿਫਲੈਕਟ, ਇਹਦੇ ਵਿੱਚੋਂ ਸਾਹਮਣੇ ਝਲਕ ਪੈਂਦਾ, ਉਹਦਾ ਝਲਕਾਰਾ ਮਿਲਦਾ। ਦੂਜੀ ਗੱਲ ਕੀ ਕਰਤੀ? ਦੂਜੀ ਗੱਲ ਇਹ ਹੈ ਵੀ ਪੁਲਿਸ ਦੇ ਵਿੱਚ, ਜੇਲ੍ਹ ਦੇ ਵਿੱਚ ਕਿਸੇ ਨੂੰ ਬਿਨਾਂ ਜੁਰਮ ਸਾਬਤ ਹੋਏ ਜ਼ਿਆਦਾ ਦੇਰ ਰੱਖਣਾ, uapa ਸੀ, ਉਹਦੇ ਤੇ ਰੌਲਾ uapa ਦੇ ਉੱਤੇ ਬਹੁਤ ਪੈਂਦਾ ਵੀ ਇਹ ਕਿਆ ਤਰੀਕਾ ਹੋਇਆ, ਦੋ ਦੋ ਸਾਲ ਤੁਸੀਂ ਐਵੇਂ ਤਿੰਨ ਤਿੰਨ ਸਾਲ ਅੰਦਰ ਰੱਖੀ ਜਾਂਦੇ ਹੋ। ਕੱਪਨ ਸਿੱਦੀਕੀ ਦਾ ਕੇਸ ਤੁਹਾਡੇ ਪ੍ਰੋਫੈਸ਼ਨ ਦਾ ਕੇਸ ਹੈ, ਤੁਹਾਨੂੰ ਪਤਾ ਹੀ ਹੈ ਜੋ ਕੁਛ ਹੋਇਆ।
ਹਾਂਜੀ ਹਾਂਜੀ,
ਸੋ ਇਸ ਕਰਕੇ ਉਹਦੇ ਵਿੱਚ ਸਾਨੂੰ ਇਹ ਇਤਰਾਜ਼ ਹੈ ਵੀ ਅੱਗੇ ਸੀਗਾ ਪੰਦਰਾਂ ਦਿਨ ਦਾ ਰਿਮਾਂਡ ਵੱਧ ਤੋਂ ਵੱਧ, ਪੰਦਰਾਂ ਦਿਨ ਦੇ ਵਿੱਚ ਪੁਲਿਸ ਨੂੰ ਤੇ ਚੌਵੀ ਘੰਟੇ ਜੇ ਬੰਦੇ ਨੂੰ ਕਿਸੇ ਨੂੰ ਫੜ ਲਿਆ ਜਾਵੇ ਤਾਂ ਚੌਵੀ ਘੰਟੇ 'ਚ ਮੈਜਿਸਟਰੇਟ ਦੇ ਅੱਗੇ ਪੇਸ਼ ਕਰਨਾ ਹੁੰਦਾ ਸੀ, ਤਾਂ ਕਿ ਉਹਦਾ ਪਤਾ ਹੋਵੇ, ਉਹਨੂੰ ਆਏਂ ਨਹੀਂ ਊਂ ਹੀ ਮਾਰ ਮੁਕਾਉਣਗੇ। ਹਾਲਾਂਕਿ ਫਿਰ ਵੀ ਝੂਠੇ ਪੁਲਿਸ ਮੁਕਾਬਲੇ ਹੁੰਦੇ ਸੀ, ਪਰ ਹੁਣ ਤਾਂ ਜਮਾਂ ਹੀ ਕਰਦੇ ਨੇ। ਉਹਦੇ ਵਿੱਚ ਪੰਦਰਾਂ ਦਿਨ ਦੇ ਵਿੱਚ ਜੇ ਉਹਨੂੰ ਜ਼ਮਾਨਤ ਪਹਿਲਾਂ ਮਿਲ ਗਈ, ਜ਼ਮਾਨਤ ਕਦੀ ਵੀ ਮਿਲ ਸਕਦੀ ਸੀ। ਹੁਣ ਇਹ ਹੋ ਗਿਆ ਕਿ ਜੇ ਪੰਦਰਾਂ ਦਿਨ ਤੋਂ ਇੱਕ ਦਿਨ ਪਹਿਲਾਂ ਚੌਦਵੇਂ ਦਿਨ ਵੀ ਜ਼ਮਾਨਤ ਮਿਲ ਗਈ ਤਾਂ ਵੀ ਉਹਦੀ ਕੈਂਸਲ ਹੋ ਜੂਗੀ, ਜੇ ਦੇ ਵੀ ਦਿੱਤੀ ਤਾਂ ਵੀ ਗਲਤ ਹੈ। ਜੇ ਪੰਦਰਾਂ ਦਿਨ ਤੋਂ ਬਾਅਦ ਵੀ ਉਹਨੂੰ ਦੇਤੀ, ਫਿਰ ਉਹ ਕਹਿ ਦੇਣਗੇ ਜੇ ਤਫਤੀਸ਼ ਪੂਰੀ ਨਹੀਂ ਹੋਈ। ਪਹਿਲਾਂ ਕਦੇ ਇਹੋ ਜਿਹਾ ਨਹੀਂ ਹੁੰਦਾ ਸੀ ਵੀ ਤਫਤੀਸ਼ ਪੂਰੀ ਨਹੀਂ, ਉਹ ਕਹਿੰਦੇ ਕੋਈ ਨਹੀਂ, ਇਹ ਤਫਤੀਸ਼ 'ਚ ਹਿੱਸਾ ਲਊਗਾ, ਤਫਤੀਸ਼ ਦੇ ਵਿੱਚ ਹਾਜ਼ਰ ਰਹੇਗਾ, ਬੁਲਾ ਲਓ ਇਹਨੂੰ ਜਦ ਮਰਜ਼ੀ। ਤੇ ਫਿਰ ਉਹ ਕਹਿਣਗੇ ਜੀ ਤਫਤੀਸ਼ ਪੂਰੀ ਨਹੀਂ ਹੋਈ, ਇਸ ਕਰਕੇ ਇਹਨੂੰ ਅੰਦਰ ਕਰਕੇ ਰੱਖੋ। ਇਹ ਮੈਂ ਤਾਂ ਕਹਿ ਰਿਹਾ ਕਿ ਮੈਂ ਆਪ ਕੋਰਟਾਂ ਭੁਗਤੀਆਂ ਹੋਈਆਂ ਨੇ, ਐਜ਼ ਸਰਕਾਰੀ ਅਫਸਰ ਵੀ, ਐਜ਼ ਜਿਨ੍ਹਾਂ ਨੇ ਝੂਠੇ ਸਾਡੇ ਤੇ ਕਦੇ ਦੋਸ਼ ਲਾ ਦੇ ਨੇ ਉਹਦੇ ਵਿੱਚ ਵੀ, ਕੋਰਟਾਂ 'ਚ ਕੀ ਹੁੰਦਾ। ਸੋ ਇਸ ਕਰਕੇ ਜਿਹੜਾ ਬੰਦੇ ਦਾ ਹੁਣ ਤੁਸੀਂ ਇਹਨਾਂ ਨੇ ਕਹਿਤਾ ਵੀ ਜਿਹੜਾ ਪੁਲਿਸ ਰਿਮਾਂਡ ਹੈ ਸੱਠ ਤੋਂ ਲੈ ਕੇ ਨੱਬੇ ਦਿਨ ਤੱਕ ਚੱਲ ਸਕਦਾ, ਬੜੀ ਵੱਡੀ ਗੱਲ ਹੈ ਵੀ ਤਿੰਨ ਮਹੀਨੇ ਤਾਂ ਤੁਹਾਨੂੰ ਉੱਦਾਂ ਹੀ ਅੰਦਰ ਰੱਖੀ ਰੱਖੋ। ਕਈ ਜੁਰਮ ਐਸੇ ਨੇ ਜਿਹਦੀ ਦੋ ਮਹੀਨੇ ਸਜ਼ਾ, ਸਜ਼ਾ ਤਾਂ ਉਹਦੀ ਦੋ ਮਹੀਨੇ ਹੈ, ਤੁਸੀਂ ਤਿੰਨ ਮਹੀਨੇ ਰੱਖੀ ਰੱਖੋ। ਫਿਰ ਤਾਂ ਪੁਲਿਸ ਨੂੰ ਪੈਸੇ ਖਾਣ ਦਾ ਜਾਂ ਧੱਕੇ ਕਰਨ ਦਾ ਜਾਂ ਸਿਆਸੀ ਲੀਡਰ ਦੇ ਕਹੇ ਤੋਂ ਧੱਕੇ ਕਰਨ ਦਾ ਜਾਂ ਉਹਨਾਂ ਦੇ ਕਰਿੰਦਿਆਂ ਦੇ ਕਹੇ ਤੋਂ ਧੱਕੇ ਕਰਨ ਦਾ ਜਾਂ ਹਲਕਾ ਇੰਚਾਰਜਾਂ ਦੇ ਕਹੇ ਤੋਂ ਧੱਕੇ ਕਰਨ ਦਾ, ਫਿਰ ਤਾਂ ਖੁੱਲ੍ਹ ਹੀ ਮਿਲ ਗਈ। ਸੋ ਇਹਦੇ ਵਿੱਚ ਚੋਰ ਬਜ਼ਾਰੀ, ਠੱਗੀ, ਹਾਂਜੀ ਹਾਂ, ਇਹ ਪੁਲਿਸ ਰਾਜ ਹੋ ਗਿਆ, ਪੱਕਾ ਲਾਇਸੈਂਸ ਮਿਲ ਗਿਆ ਹੁਣ ਤਾਂ ਸਾਰਿਆਂ ਨੂੰ, ਪਹਿਲਾਂ ਲਾਇਸੈਂਸ ਨਹੀਂ ਸੀ।
ਲਾਇਸੈਂਸ ਮਿਲ ਗਿਆ ਪੱਕਾ, ਪੱਕਾ ਲਾਇਸੈਂਸ ਮਿਲ ਗਿਆ।
ਸੋ ਇਸ ਕਰਕੇ ਵਿਰੋਧੀਆਂ ਨੂੰ, ਸਰਪੰਚ, ਪੰਚ, ਕੋਈ ਵੀ ਬੰਦਾ ਕਿਸੇ ਨੂੰ ਵੀ ਅੰਦਰ ਕਰਾਈ ਜਾਊਗਾ ਮੇਲ ਮਿਲਾ ਕੇ, ਤੇ ਥਾਣਾ ਪੈਸੇ ਬਣਾਉਣ ਚ ਐਨ ਖੁੱਲ੍ਹ ਖੇਡ ਹੋ ਜਾਊਗੀ। ਜਿਹੜਾ ਮਾੜਾ ਮੋਟਾ ਅਦਾਲਤ ਦਾ ਡਰ ਸੀ ਉਹ ਚੱਕ, ਕਿਉਂਕਿ ਨਿਆਇਕ ਅਦਾਲਤਾਂ ਇਸੇ ਕਰਕੇ ਰੱਖੀਆਂ ਨੇ, ਇਸੇ ਕਰਕੇ ਮੰਨਿਆ ਜਾਂਦਾ ਹੈ ਕਿ ਜਿਹੜਾ ਪੁਲਿਸ 'ਚ ਬਿਆਨ ਦਿੱਤਾ ਹੈ ਉਹ ਠੀਕ, ਉਹਨੂੰ ਨਹੀਂ ਮੰਨਿਆ ਜਾਂਦਾ, ਸਾਹਮਣੇ ਜਾ ਕੇ ਮੈਜਿਸਟਰੇਟ ਦੇ ਦੇਣਾ, ਨਹੀਂ ਉਹ ਪੁਰਾਣਾ ਬਿਆਨ ਨਹੀਂ ਮੰਨਿਆ ਜਾਂਦਾ। ਸੋ ਉਹ ਇੱਕ ਤਾਂ ਖੁੱਲ੍ਹ ਖੇਡ ਹੋ ਗਈ। ਸੋ ਨੱਬੇ ਦਿਨ ਤੱਕ ਤੁਸੀਂ ਉੱਦਾਂ ਹੀ ਰੱਖ ਸਕਦੇ ਹੋ। ਦੂਜਾ ਇਹਦੇ ਵਿੱਚ ਜਿਹੜਾ ਹੈ ਕਿ ਪੁਲਿਸ ਨੇ ਜਦ ਜੇ ਕਿਸੇ ਨੂੰ ਵੀ ਇੱਕ ਹੋਰ ਜਿਹੜਾ ਵੱਡਾ ਪਾਇਆ ਉਹ ਇਹ ਹੈ ਕਿ ਦੇਸ਼ ਧਰੋਹ ਦਾ ਮੁਕੱਦਮਾ ਚੱਲ ਸਕਦਾ ਉਸ ਤੇ, ਜਿਹੜਾ ਦੇਸ਼ ਦੀ ਪ੍ਰਭੂ ਸੱਤਾ, ਏਕਤਾ ਤੇ ਅਖੰਡਤਾ ਦੇ ਉੱਤੇ ਕੋਈ ਵੀ ਗੱਲ ਕਰੇਗਾ ਜਿਹੜੀ ਉਹਦੇ ਉਲਟ ਜਾਂਦੀ ਹੋਵੇਗੀ। ਹੁਣ ਦੇਸ਼ ਦੀ ਪ੍ਰਭੂਸੱਤਾ, ਏਕਤਾ ਤੇ ਅਖੰਡਤਾ ਬਾਰੇ ਤੁਸੀਂ ਕੁਝ ਵੀ ਕਹਿ ਸਕਦੇ ਹੋ। ਜੇ ਮੈਂ ਇਹ ਕਹਿਣਾ ਬਤੌਰ ਡਾਕਟਰ ਕਿ ਜੀ ਸਾਡੇ ਇੱਥੇ ਡਾਕਟਰੀ ਇੰਨੀ ਸੋਹਣੀ ਹੈ ਨਹੀਂ, ਆਹ ਐਲੋਪੈਥੀ ਦਾ ਇਲਾਜ ਇਹ ਫਲਾਣੀ ਜਗ੍ਹਾ ਤੇ ਫਲਾਣੇ ਮੁਲਕ 'ਚ ਵਧੀਆ ਇਲਾਜ ਹੋ ਰਿਹਾ, ਉਹ ਸਾਨੂੰ ਦੇਖਣਾ ਚਾਹੀਦਾ। ਇਹ ਕਹਿੰਦੇ ਪ੍ਰਭੂ ਸੱਤਾ ਤੇ ਹਮਲਾ ਕਿਉਂਕਿ ਤੁਸੀਂ ਸਾਨੂੰ ਦੂਜਿਆਂ ਦੇ ਗੁਲਾਮ ਬਣਾਉਂਦੇ ਹੋ। ਇਹ 'ਚ ਕੋਈ ਔਖਾ ਨਹੀਂ ਕਹਿਣਾ, ਕਿਉਂਕਿ ਇਹ ਤਾਂ ਇਹ ਤਾਂ ਧੱਕੇ ਨਾਲ ਜਿਹੜਾ ਬੰਦਾ ਇਹਨਾਂ ਕੋਲ ਆ ਗਿਆ ਉਹ ਸਾਫ਼ ਹੋ ਗਿਆ, ਜਿਹੜਾ ਇਹਨਾਂ ਕੋਲ ਨਹੀਂ ਹੋ, ਇਹ ਆਪਾਂ ਦੇਖਿਆ ਹੀ ਆ ਪਿੱਛੇ, ਮੈਨੂੰ ਉਹ ਤਾਂ ਜਾਣ ਦੀ ਲੋੜ ਨਹੀਂ ਕਿਉਂਕਿ ਸਮਾਂ ਆਪਣਾ ਥੋੜ੍ਹਾ, ਆਪਾਂ ਦੂਜੇ ਪਾਸੇ ਲਾਉਣਾ। ਸੋ ਇਸ ਕਰਕੇ ਇੱਕ ਤਾਂ ਇਹ, ਦੂਜਾ ਏਕਤਾ। ਏਕਤਾ ਕਾਹਦੀ ਹੈ? ਇਹ ਭਾਵੇਂ ਮੁਸਲਮਾਨ, ਸਿੱਖ, ਈਸਾਈ ਜੋ ਮਰਜ਼ੀ ਕਹੀ ਜਾਣ, ਜਿਹਨੂੰ ਮਰਜ਼ੀ ਬੋਧੀ ਜਨ, ਜਿਹਨੂੰ ਮਰਜ਼ੀ ਫੜ ਕੇ ਇਹ ਦਲਿਤ ਤੇ ਨਾਨ ਦਲਿਤ, ਆ ਮਨੀਪੁਰ ਜੋ ਹੋਇਆ, ਇਹ ਆਪ ਤਾਂ ਜੋ ਮਰਜ਼ੀ ਕਰੀ ਜਾਵੇ ਸਟੇਟ। ਫਿਰ ਜਦ ਦੂਜਾ ਬੰਦਾ ਕਹੇਗਾ, ਉਹ ਕਹਿਣਗੇ ਤੁਸੀਂ ਦੇਸ਼ ਦੀ ਏਕਤਾ। ਜੇ ਹੁਣ ਮਨੀਪੁਰ 'ਚ ਜੋ ਕੁਛ ਇਹਨਾਂ ਨੇ ਕਰਿਆ, ਮੈਂ ਕਹਿੰਦਾ ਜੀ ਇਹ ਤਾਂ ਬਹੁਤ ਮਾੜਾ ਹੈ, ਇਹ ਕਹਿੰਦੇ ਦੇਸ਼ ਦੀ ਏਕਤਾ ਤੋੜਦਾ, ਇਹ ਤਾਂ ਕੋਈ ਔਖਾ ਕੰਮ ਹੀ ਨਹੀਂ, ਇਹ ਤਾਂ ਜੀ ਦੇਸ਼ ਦੀ ਏਕਤਾ ਦੇ ਵਿਰੁੱਧ ਹੈ ਜਾਂ ਦੇਸ਼ ਦੀ ਪ੍ਰਭੂ ਸੱਤਾ ਦੇ ਵਿਰੁੱਧ ਹੈ, ਕਿਉਂਕਿ ਦੇਸ਼ ਦੀ ਸਰਕਾਰ ਨੇ ਉਹਨੂੰ ਸਜ਼ਾ ਦਿੱਤੀ ਹੈ ਨਜਾਇਜ਼ ਸਜ਼ਾ ਦੇ ਉੱਤੇ। ਜਿਵੇਂ ਇਹਨਾਂ ਨੇ ਉਹ ਪਾ ਕੇ ਪੈਗਾਸਸ ਰਾਹੀਂ ਸੁਧਾ ਭਾਰਦਵਾਜ ਹੋਰਾਂ ਨੂੰ ਸਜ਼ਾ ਦਿੱਤੀ, ਹਾਂਜੀ, ਤੇ ਨਵਲੱਖਾ ਹੋਰਾਂ ਨੂੰ, ਉਹ ਤਾਂ ਫਿਰ ਸੌਖਾ ਹੀ ਕੰਮ ਹੈ। ਜਾਂ ਜਿਹੜੇ ਨਿਊਜ਼ ਕਲਿੱਕ ਵਾਲੇ ਸੀ ਉਹਨਾਂ ਦੇ ਉੱਤੇ ਜੋ ਕਰਿਆ। ਸੋ ਇਸ ਕਰਕੇ ਇਹ ਜਿਹੜਾ ਤੌਰ ਤਰੀਕਾ ਹੈ ਕਿ ਤੁਸੀਂ ਝੂਠਾ, ਜਿਹੜੇ ਸਾਹਮਣੇ ਗੱਲ ਆ ਗਈ ਵੀ ਇਹ ਝੂਠਾ ਹੈ, ਜਾਂ ਜਿਹਨੂੰ ਫਸਾਉਣਾ ਹੈ ਉਹ ਤੋਂ ਬਿਆਨ ਦਵਾ ਕੇ, ਜਿਹੜਾ ਬੰਦਾ ਆਪ ਦੋਸ਼ੀ ਉਹ ਤੋਂ ਕਿਸੇ ਦੇ ਵਿਰੁੱਧ ਬਿਆਨ ਦਵਾ ਕੇ ਦੂਜੇ ਨੂੰ ਫੜ ਕੇ ਅੰਦਰ ਕਰੀ ਜਾਓ, ਤੇ ਜਿਹੜਾ ਮਾੜਾ ਮੋਟਾ ਪਹਿਲਾਂ ਨਿਆਂ ਮਿਲਦਾ ਸੀ ਅਦਾਲਤ 'ਚ ਉਹ ਵੀ ਖਤਮ ਹੋ ਜਾਊਗਾ। ਇਹਦੇ ਨਾਲ ਸਾਡੀ ਬੋਲਣ ਦੀ ਆਜ਼ਾਦੀ, ਸਾਡੀ ਕਿਸੇ ਵੀ ਗੱਲ ਨੂੰ ਪੱਤਰਕਾਰ ਨੇ, ਲੇਖਕ ਨੇ, ਵਿਦਵਾਨ ਨੇ, ਪੜ੍ਹਾਉਣ ਵਾਲੇ ਨੇ, ਕਾਨੂੰਨਵਿਦ ਨੇ, ਜਿਹੜਾ ਮਰਜ਼ੀ ਧਾਰਮਿਕ ਨੇਤਾ ਨੇ, ਕੋਈ ਬੰਦਾ ਕੁਛ ਕਹੇ। ਔਰ ਮੈਂ ਪੰਜਾਬ ਬਾਰੇ ਕਹਿਣਾ ਲੋਕਾਂ ਨੂੰ ਇਹ ਗੱਲ ਜੇ ਜਿੱਦੇ ਸਮਝ ਆ ਗਈ ਨਾ, ਉਹਦੇ ਵੈਸੇ ਸੱਚੀ ਮੁੱਚੀ ਇਹ ਬੜੀ ਵੱਡੀ ਲੱਗਦੀ ਆ ਲੋਕਾਂ ਨੂੰ। ਇਹਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੇਗਾ ਨਾ, ਉਹਨੂੰ ਅੰਦਰ ਕਰਿਆ ਜਾ ਸਕਦਾ। ਇਹ ਕਹਿ ਕੇ ਕਿ ਤੂੰ ਤਾਂ ਦੇਸ਼ ਦੀ ਏਕਤਾ ਨੂੰ ਤੋੜਦਾ, ਕਿਉਂਕਿ ਉੱਥੇ ਬ੍ਰਾਹਮਣਵਾਦ ਦੇ ਉੱਤੇ ਪੂਰਾ ਕਟਾਕਸ਼ ਹੈ, ਜਿਹੜੇ ਕਰਮ ਕਾਂਡ ਨੇ ਉਹਤੇ ਪੂਰਾ ਕਟਾਕਸ਼ ਹੈ। ਉਹ ਕਹਿੰਦੇ ਤੁਸੀਂ ਤਾਂ ਏਕਤਾ ਨੂੰ ਤੋੜਦੇ ਹੋ, ਔਰ ਥਾਂ ਥਾਂ ਤੇ ਇੱਕ ਜਗ੍ਹਾ ਤੇ ਨਹੀਂ। ਸੋ ਇਸ ਕਰਕੇ ਇਹ ਮੈਂ ਤਾਂ ਕਹਿਣਾ ਵੀ ਜਿਹਨੂੰ ਮਰਜ਼ੀ ਫੜ ਕੇ ਜਿਸ ਮਰਜ਼ੀ ਗੱਲ ਦੇ ਉੱਤੇ ਅੰਦਰ ਕਰ ਦੋ, ਫਿਰ ਬੋਲਣ ਦੀ ਆਜ਼ਾਦੀ, ਜਿਹੜੀ ਬੋਲਣ ਦੀ ਆਜ਼ਾਦੀ, ਤੁਸੀਂ ਕੁਝ ਵੀ ਬੋਲੇ ਉਹ ਕਹਿਣਗੇ ਦੇਸ਼ ਦੀ ਏਕਤਾ ਤੋੜਦਾ, ਇਹ ਦੇਸ਼ ਦੀ ਅਖੰਡਤਾ ਤੋੜਦਾ। ਤੁਸੀਂ ਕਹਿ ਦਿਓ ਵੀ ਜਿਹੜੀ ਗੱਲ ਕਹੋਗੇ, ਆ ਕਸ਼ਮੀਰ ਤੋਂ ਰੋਜ਼ ਨਾਅਰਾ ਨਹੀਂ ਦਿੰਦੇ, ਇਹਨਾਂ ਨੇ ਤਿੰਨ ਸੌ ਸੱਤਰ ਤੋੜਤੀ। ਕੋਈ ਬੰਦਾ ਕਹਿੰਦਾ ਯਾਰ ਇਹ ਤਾਂ ਨਜਾਇਜ਼ ਹੋਈ ਹੈ, ਉਹ ਕਹਿਣਗੇ ਇਹ ਤਾਂ ਦੇਸ਼ ਦੀ ਪ੍ਰਭੂਸੱਤਾ ਨੂੰ ਚੁਣੌਤੀ ਦਿੰਦਾ, ਇਹ ਤਾਂ ਦੇਸ਼ ਦੀ ਏਕਤਾ ਨੂੰ ਤੋੜਦਾ। ਕੋਈ ਮਨੀਪੁਰ ਤੇ ਕਹਿੰਦਾ ਉਹ, ਜੋ ਕੋਈ ਕਿਸਾਨਾਂ ਨੂੰ ਕਹਿੰਦਾ ਯਾਰ ਜਾਇਜ਼ ਬੈਠੇ ਨੇ ਤਾਂ ਹੱਕ ਸੀ, ਉਹ ਕਹਿੰਦਾ ਵੀ ਇਹ ਤਾਂ ਸ਼ਾਂਤੀ ਭੰਗ ਕਰਦਾ, ਇਹ ਤਾਂ ਦੇਸ਼ ਦੀ ਏਕਤਾ ਨੂੰ ਤੋੜਦਾ, ਇਹ ਤਾਂ ਸਥਾਪਿਤ ਸਰਕਾਰ ਨੂੰ ਖਰਾਬ ਕਰ ਰਿਹਾ। ਆਹ ਜਦ ਇਹ ਕਾਨੂੰਨ ਨਹੀਂ ਸੀਗੇ ਉਦੋਂ ਨਿਊਜ਼ ਕਲਿੱਕ ਤੇ ਸੱਚੀ ਮੁੱਚੀ ਮੈਂ ਉਹ ਐਫ ਆਈ ਆਰ ਸ਼ਾਇਦ ਮੈਂ ਤੁਹਾਨੂੰ ਦੱਸੀ ਹੈ ਜਾਂ ਨਹੀਂ ਕਦੀ, ਮੈਂ ਉਹ ਐਫ ਆਈ ਆਰ ਦੀ ਮੇਰੇ ਕੋਲ ਭੇਜੀ ਸੀ ਕਿਸੇ ਨੇ ਵੀ ਇਹਨੂੰ ਟਰਾਂਸਲੇਸ਼ਨ ਕਰ ਦਿਓ ਪੰਜਾਬੀ 'ਚ।
ਮੈਂ ਜਦੋਂ ਐਫ ਆਈ ਆਰ, ਮੈਂ ਵੀ ਨਹੀਂ ਪਹਿਲਾਂ ਪੜ੍ਹੀ ਸੀ, ਮੈਂ ਜਦੋਂ ਐਫ ਆਈ ਆਰ ਟ੍ਰਾਂਸਲੇਸ਼ਨ ਕਰ ਰਿਹਾ ਸੀ, ਮੇਰੇ ਤਾਂ ਸਿਰ 'ਚ ਐਂ ਵੱਡੇ ਵੱਡੇ ਨਾ ਜਿਹੜੇ ਹੁੰਦੇ ਘਣ ਉਹ ਵੱਜਣ, ਹੈਂ ਬੰਬ ਫਟਣ ਸਿਰ 'ਚ, ਵੀ ਇਹ ਕੀ ਹੈ। ਸਾਰਾ ਕਿਸਾਨ ਅੰਦੋਲਨ ਨੂੰ ਇਹ ਕਿਹਾ ਵੀ ਇਹ ਦੇਸ਼ ਵਿਰੋਧੀ ਸੀ, ਇਹ ਨਿਊਜ਼ ਕਲਿੱਕ ਵਾਲਿਆਂ ਨੇ ਉਹਨਾਂ ਨੂੰ ਸਥਾਪਿਤ ਸਰਕਾਰ ਦੇ ਵਿਰੁੱਧ ਭੜਕਾਉਣ ਦੇ, ਲੋਕਾਂ ਦੇ ਰਸਤੇ ਰੁਕਵਾਉਣ ਦੇ, ਦੇਸ਼ ਦੇ ਆਰਥਿਕਤਾ ਤੇ ਹਮਲਾ ਸੀ। ਜੇ ਉਦੋਂ ਜ਼ਿਆਦਾ ਜੇ ਇਹ ਇਹ ਜੇ I P C, C R P C ਤੇ ਇੰਡੀਅਨ ਐਵੀਡੈਂਸ ਨਵਾਂ ਨਹੀਂ ਬਣਿਆ ਸੀ, ਉਦੋਂ ਆਹ ਕੁਝ ਹੋ ਸਕਦਾ, ਅੱਜ ਤਾਂ ਉਦੋਂ ਵੱਡੀ ਕਹਿਰ ਕਾਫੀ ਹੋ ਸਕਦੀ ਹੈ। ਤਾਂ ਮੈਂ ਸਿਰਫ ਇੰਨਾ ਕਹਿਣਾ, ਬੋਲਣ ਦੀ ਆਜ਼ਾਦੀ, ਮਨੁੱਖੀ ਅਧਿਕਾਰਾਂ ਦੀ ਆਜ਼ਾਦੀ, ਆਜ਼ਾਦ ਤੁਰਨ ਫਿਰਨ ਦੀ ਆਜ਼ਾਦੀ, ਆਜ਼ਾਦ ਖੋਜ ਕਰਨ ਦੀ ਆਜ਼ਾਦੀ, ਆਜ਼ਾਦ ਪੱਤਰਕਾਰੀ ਕਰਨ ਦੀ ਆਜ਼ਾਦੀ, ਆਪਦੇ ਧਰਮ ਨੂੰ ਮੰਨਣ ਦੀ ਆਜ਼ਾਦੀ, ਇਹਨਾਂ ਸਾਰੀਆਂ ਆਜ਼ਾਦੀਆਂ ਦੇ ਉੱਤੇ ਇਹਨਾਂ ਰਾਹੀਂ ਹਮਲਾ ਹੋਣਾ ਜਿੱਦਾਂ ਦੀਆਂ ਪਾਤੀਆਂ। ਔਰ ਇਹ ਆਜ਼ਾਦੀਆਂ ਦਾ ਹਮਲਾ ਦਾ ਅਦਾਲਤ ਚੋਂ ਨਿਆਂ ਲੈਣ ਦੀ ਆਜ਼ਾਦੀ, ਉਹਦੇ ਉੱਤੇ ਵੀ ਹਮਲਾ ਹੋਣਾ। ਤੇ ਫੇਰ ਅੱਗੋਂ ਪੁਲਿਸ ਰਾਜ ਵੀ, ਪੁਲਿਸ ਨੂੰ ਇੰਨੀ ਪਾਵਰ ਹੈ, ਅੱਗੇ ਜਿਹੜੀ ਚੀਜ਼ ਕੋਈ ਉਤਲਾ ਅਧਿਕਾਰੀ ਕਰ ਸਕਦਾ ਸੀ, ਹੁਣ ਉਹ ਸਿੱਧਾ ਏ ਐਸ ਆਈ ਵੀ ਕਰ ਸਕਦਾ, ਸਿੱਧਾ ਹੀ ਏ ਐਸ ਆਈ, ਸਾਰੀ ਚੌਕੀਆਂ ਦੇ ਇੰਚਾਰਜ ਏ ਐਸ ਆਈ ਹੁੰਦੇ ਨੇ, ਕਈ ਥਾਣਿਆਂ ਦੇ ਇੰਚਾਰਜ ਵੀ ਏ ਐਸ ਆਈ ਹੁੰਦੇ ਨੇ, ਐਸ ਐਚ ਓ ਘੱਟ ਪ੍ਰਮੋਟ ਹੋਏ ਹੁੰਦੇ। ਸੋ ਜਿਹੜਾ ਮਰਜ਼ੀ ਕਰਦੇ, ਛੋਟੇ ਤੋਂ ਛੋਟਾ ਪੁਲਿਸ ਅਧਿਕਾਰੀ, ਔਰ ਜਿਹਨੂੰ ਉਹ ਜਿਹਨੇ ਪੁਲਿਸ ਧੱਕਾ ਹੁਣ ਕਰਦੀ ਹੈ, ਇਹ ਆਪਾਂ ਨੂੰ ਪਤਾ ਹੀ ਹੈ, ਇਦੋਂ ਵੀ ਜ਼ਿਆਦਾ ਹੋ ਜਾਣਾ। ਇਹ ਕਹਿੰਦੇ ਨੇ ਅਸੀਂ ਬਸਤੀਵਾਦੀ ਸਰਕਾਰ ਨੂੰ ਖਤਮ ਕਰਿਆ, ਮੈਂ ਕਹਿੰਦਾ ਇਹ ਬਸਤੀਵਾਦ ਤੋਂ ਵੀ ਵੱਡਾ ਬਸਤੀਵਾਦ ਹੈ, ਕਿਉਂਕਿ ਉਹਨਾਂ ਦੀਆਂ ਜਦ ਮੈਂ ਸਾਰੇ ਫੈਸਲੇ ਪੜ੍ਹਦਾ, ਹਾਲਾਂਕਿ ਬੜੇ ਉਹਨਾਂ ਨੇ ਜ਼ਿਆਦਤੀਆਂ ਕਰੀਆਂ ਹੋਈਆਂ ਨੇ, ਇਹਦੇ ਬਾਵਜੂਦ ਕੋਈ ਮਾੜਾ ਮੋਟਾ ਅੱਖਾਂ ਪੂੰਝਣ ਦਾ ਕੰਮ ਕਰਦੇ ਸੀ, ਇਹਨਾਂ ਦਾ ਜਮਾਂ ਹੀ ਪਰਦਾ ਚੱਕਤਾ। ਸੋ ਜਦ ਜਮਾਂ ਹੀ ਪਰਦਾ ਚੱਕ ਦੋ ਤੇ ਫਿਰ ਬੇਸ਼ਰਮ ਦੀ ਹੱਦ ਹੁੰਦੀ ਹੈ। ਸੋ ਮੈਨੂੰ ਇਹ ਲੱਗਦਾ ਵੀ ਇਹ ਕਾਨੂੰਨ ਨਾ ਵੈਧ ਨੇ, ਕਿਉਂਕਿ ਇਹਨਾਂ ਤੇ ਚਰਚਾ ਨਹੀਂ ਹੋਈ, ਨਾ ਇਹ ਕਾਨੂੰਨੀ ਨੇ, ਕਿਉਂਕਿ ਕਾਨੂੰਨ ਵਿਦਾਂ ਦੇ ਰਾਹੀਂ ਉਸ ਤਰੀਕੇ ਨਾਲ ਪਬਲਿਕ ਨੂੰ ਨਹੀਂ ਦੱਸਿਆ ਵੀ ਆਹ ਬੈਠੇ ਨੇ ਜੀ ਕਾਨੂੰਨ ਵਿਦ, ਜਿਨ੍ਹਾਂ ਨੇ ਐਨ ਤੈਅ ਕਰਕੇ ਕਰਿਆ, ਉਹਦੇ 'ਚ ਇਹ ਨਹੀਂ ਵੀ ਇੱਕ ਧਾਰਾ ਦੇ ਹੋਣ, ਕਿਉਂਕਿ ਕਾਨੂੰਨ ਵਿਦਾਂ ਦੇ ਵੀ ਮਤਭੇਦ ਹੁੰਦੇ ਨੇ। ਸੋ ਨਾ ਉਹ ਹੋਇਆ, ਨਾ ਇਹਦੇ ਰਾਹੀਂ ਇਹ ਹੋਇਆ ਵੀ ਭਾਸ਼ਾ ਵਿਦਾਂ ਨੂੰ ਪੁੱਛਿਆ ਗਿਆ ਵੀ ਭਾਈ ਇਹ ਜੀ ਭਾਸ਼ਾ ਸਮਝ ਆ ਜੂ ਲੋਕਾਂ ਨੂੰ, ਨਾ ਇਹਦੇ ਨਾਲ ਹੋਇਆ ਵੀ ਜਿਹੜਾ ਬਰਾਬਰਤਾ ਦਾ ਸਾਡਾ ਸੰਵਿਧਾਨ ਉਹਦੇ ਉੱਤੇ ਵੀ ਹਮਲਾ ਹੋ ਗਿਆ। ਇਹਦੇ ਨਾਲ ਇਹ ਵੀ ਹੋ ਗਿਆ ਕਿ ਦੋ ਤਰ੍ਹਾਂ ਦੇ ਜਿਹੜੇ ਫੈਸਲੇ ਹੋਣਗੇ, ਉਹ ਫੈਸਲੇ ਵੀ ਜੱਜਾਂ ਨੇ ਇਕੱਲੇ ਇਕੱਲੇ ਨੇ, ਕਿਸੇ ਨੇ ਕੁਛ ਕਰੀ ਜਾਣਾ, ਕਿਸੇ ਨੇ ਕੁਛ, ਕਿਉਂਕਿ ਇਹ ਸਥਾਪਿਤ ਨਹੀਂ ਹੋਏ ਜੀ। ਸੋ ਇਸ ਕਰਕੇ ਇਹ ਧੱਕੇ ਨਾਲ ਬਦਲਿਆ ਗਿਆ ਹੈ। ਇਹਨੂੰ ਠੀਕ ਕਰਿਆ ਲੋਕਾਂ ਨੇ, ਕਈਆਂ ਨੇ ਚੁਣੌਤੀ ਦਿੱਤੀ ਹੈ। ਅਹ ਇੰਦਰਾ ਜੈ ਸਿੰਘ ਜਿਹੜੇ ਵੱਡੇ ਵਕੀਲ ਨੇ, ਉਹਨਾਂ ਨੇ ਬੜੇ ਇਹਦੇ ਤੇ ਬਿਆਨ ਦਿੱਤੇ ਨੇ, ਚੁਣੌਤੀ ਵੀ ਦਿੱਤੀ ਗਈ ਹੈ ਇਹਨੂੰ ਸੁਪਰੀਮ ਕੋਰਟ 'ਚ, ਦੇਖਦੇ ਹਾਂ ਉੱਥੇ ਕੀ ਹੁੰਦਾ। ਤੇ ਇਹ ਜਿਹਨੂੰ ਅਸੀਂ ਇੱਕ ਕਈ ਵਾਰ ਕਹਿੰਦੇ ਹਾਂ ਆਪਦੀ ਆਪਣੀ ਸਿਆਣਪ 'ਚ ਹੀ, ਚਾਹੇ ਪਹਿਲਾਂ ਗਲਤੀ ਕਰ ਵੀ ਲਈ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਏ ਤਾਂ ਭੁੱਲਿਆ ਨਹੀਂ ਖਾਂਦਾ। ਜੇ ਸਰਕਾਰ ਆਪਦੀ ਸਿਆਣਪ ਨਾਲ ਵੀ, ਹੁਣ ਆਪੋਜੀਸ਼ਨ ਬਥੇਰੀ ਤਕੜੀ ਹੋ ਗਈ ਯਾਰ, ਹੁਣ ਕਿਤੇ ਦਾ ਹੋਰ ਪੰਗੇ ਨਾ ਪਾਉਣ, ਕਿਉਂਕਿ ਬਣਾ ਤਾਂ ਚੁੱਕੇ ਨੇ, ਬਣਾਏ ਹੋਏ ਨੂੰ ਚੁਣੌਤੀ ਵੀ ਦਿੱਤੀ ਜਾ ਸਕਦੀ ਹੈ।
ਇਹਨੂੰ ਇੱਕ ਵਾਰੀ ਨਿਰਸਤ ਕਰਕੇ, ਇਹਨੂੰ ਰੱਦ ਕਰਕੇ।
ਡਾ- ਡਾਕਟਰ ਸਾਹਿਬ, ਇੱਕ ਗੱਲ ਇੱਕ ਗੱਲ ਮੈਂ ਇਹਦੇ 'ਚ ਕਹਿਣਾ ਚਾਹੁੰਦਾ, ਤਿੰਨ ਸਟੇਟਾਂ ਨੇ ਜਿਨ੍ਹਾਂ 'ਚ ਤਾਮਿਲਨਾਡੂ ਆ, ਕਰਨਾਟਕਾ ਤੇ ਪੱਛਮੀ ਬੰਗਾਲ, ਉਹਨਾਂ ਨੇ ਇਤਰਾਜ਼ ਕੀਤਾ ਵੀ ਇਹਦੇ ਜਿਹੜੇ ਹੈਡਿੰਗ ਨੇ ਇਹ ਵੀ ਇੰਗਲਿਸ਼ ਨਹੀਂ, ਜਿਹੜਾ ਸਾਡਾ ਸੰਵਿਧਾਨ ਆ ਉਹਦੇ 'ਚ ਇਹ ਕਿਹਾ ਗਿਆ ਵੀ ਇਹਦੇ ਹੈਡਿੰਗ ਤੱਕ ਇੰਗਲਿਸ਼ 'ਚ ਹੋਣਗੇ, ਤੇ ਉਹਨਾਂ ਨੇ ਇਹਦੇ ਤੇ ਵਿਰੋਧ ਜਤਾਇਆ।
ਜੀ ਜੀ ਹੂੰ
ਉਹਨਾਂ ਸੂਬਿਆਂ 'ਚ ਇਹ ਫਿਰ ਕਿਵੇਂ ਲਾਗੂ ਹੋਣਗੇ? ਤੇ ਇੱਕ ਗੱਲ ਹੋਰ ਵੀ, ਪੰਜਾਬ ਜਿਹੜਾ ਮਤਲਬ ਜਿੱਥੇ ਵਿਰੋਧ ਸ਼ੁਰੂ ਹੋਏ ਆ, ਹੋਰ ਪਤਾ ਨਹੀਂ ਕਿਤੇ ਵਿਰੋਧ ਹੋਏ ਕਿ ਨਹੀਂ, ਪੰਜਾਬ ਵੀ ਲਾਗੂ ਕਰਨ ਵਾਲਿਆਂ 'ਚ ਮੋਹਰੀ ਸੂਬਾ ਬਣ ਗਿਆ।
ਦੇਖੋ, ਇਹ ਜਿਹੜੀਆਂ ਸਰਕਾਰਾਂ ਨੇ, ਜਿਹੜੀ ਪੰਜਾਬ ਦੀ ਸਰਕਾਰ ਹੈ, ਇਹ ਤਾਂ ਕਦੇ ਕੇਂਦਰ ਦੇ ਖਿਲਾਫ ਬੋਲਦੀ ਨਹੀਂ ਨਾ ਰਹੀ। ਉਹ ਅਕਾਲੀਆਂ ਨੇ ਬੋਲਣਾ ਛੱਡਤਾ ਸੀ, ਜਿਹੜੇ ਮਾੜੇ ਮੋਟੇ ਖੇਤਰੀ ਪਾਰਟੀ ਹੁੰਦੇ ਸੀ, ਇਹ ਤਾਂ ਵੈਸੇ ਹੀ ਉਹਨੂੰ ਬੀ ਟੀਮ ਕਿਹਾ ਜਾਂਦਾ। ਇਹ ਤਾਂ ਗਲਤ ਕਰ ਰਹੀ ਹੈ ਸਰਕਾਰ, ਸਰਕਾਰ ਨੂੰ ਵਿਰੋਧ ਕਰਨਾ ਚਾਹੀਦਾ ਸੀ। ਇਹਦੇ ਵਿੱਚ ਜਿਹੜੀਆਂ ਦੂਜੀਆਂ ਭਾਸ਼ਾਵਾਂ ਨੇ ਹਿੰਦੀ ਨੂੰ ਛੱਡ ਕੇ, ਉਹਨਾਂ ਸਾਰਿਆਂ ਨੂੰ ਦਿੱਕਤਾਂ ਆਉਣੀਆਂ ਨੇ। ਔਰ ਸਾਡਾ ਸੰਵਿਧਾਨ ਕਹਿੰਦਾ ਕਹਿੰਦੇ ਹੈਡਿੰਗ ਨਹੀਂ ਹੈ। ਮੈਂ ਤੁਹਾਨੂੰ ਹੋਰ ਦੱਸਾਂ, ਸਾਡਾ ਸੰਵਿਧਾਨ ਕਹਿੰਦਾ ਅੰਗਰੇਜ਼ੀ 'ਚ ਦੇਣਾ ਹੀ ਦੇਣਾ। ਤੇ ਅੰਗਰੇਜ਼ੀ ਨੂੰ, ਕਿਉਂਕਿ ਜੇ ਅੰਗਰੇਜ਼ੀ 'ਚ ਨਹੀਂ ਕੱਲੀ ਹਿੰਦੀ 'ਚ ਹੈ, ਜੇ ਅੰਗਰੇਜ਼ੀ, ਵੈਸੇ ਇਹਨਾਂ ਨੇ ਜਿਹੜੀ ਕਿਤਾਬ ਕੱਢੀ ਹੈ ਨਾ ਐਸ ਐਚ ਓ ਦੀ ਗਾਈਡੈਂਸ ਵਾਸਤੇ, ਉਹ ਅੰਗਰੇਜ਼ੀ ਹਿੰਦੀ ਦੋਹਾਂ 'ਚ ਕੱਢੀ ਹੈ।
ਹਾਂਜੀ,
ਮੈਨੂੰ ਅਜੇ ਵੀ ਯਕੀਨ ਹੈ ਵੀ ਇਹਨਾਂ ਨੇ ਅੰਗਰੇਜ਼ੀ 'ਚ ਬਣਾਇਆ ਹੋਊਗਾ। ਇਹ ਇਹ ਮੈਨੂੰ ਨਹੀਂ ਲੱਗਦਾ, ਮੈਨੂੰ ਮੈਂ ਦੇਖਿਆ ਨਹੀਂ ਹੈ, ਪਰ ਜੇ ਅੰਗਰੇਜ਼ੀ 'ਚ ਉਹ ਕਿਤਾਬ ਛਾਪੀ ਨਹੀਂ ਜਾਂ ਅਜੇ ਨਹੀਂ ਛਾਪੀ, ਲਾਗੂ ਕਰਤਾ, ਉਦੋਂ ਲਾਗੂ ਕਰੇ ਵਾਲੇ ਦਿਨ ਅੰਗਰੇਜ਼ੀ 'ਚ ਉਹ ਉਪਲਬਧ ਹੋਣਾ ਚਾਹੀਦਾ। ਬਲਕਿ ਮੈਂ ਕਹਾਂਗਾ ਉਦੋਂ ਪਹਿਲਾਂ ਉਪਲਬਧ ਹੋਣਾ ਚਾਹੀਦਾ ਸੀ ਜਿੱਦੇ ਇਹ ਲੋਕ ਸਭਾ 'ਚ ਪਾਸ ਕਰ ਲਿਆ। ਖੜਾ ਤਾਂ ਉਦੋਂ ਗਿਆ ਨਾ। ਸੋ ਇਸ ਕਰਕੇ ਅੰਗਰੇਜ਼ੀ ਦਾ ਕਿਉਂ ਕਹਿੰਦੇ ਆ, ਹਰ ਕਾਨੂੰਨ 'ਚ ਇੱਕ ਲਿਖਿਆ ਹੁੰਦਾ। ਮੈਂ ਚਲੋ ਇਹ ਆਖਰੀ ਲਾਈਨ ਇਹ ਵੀ ਦੱਸ ਦਿੰਦਾ, ਕਿਉਂਕਿ ਮੈਂ ਰੋਜ਼ ਇਹੀ ਉਹਦੇ 'ਚ ਇਹ ਲਿਖਿਆ ਹੁੰਦਾ ਹੈ ਵੀ ਜੇ ਇਹ ਕਿਸੇ ਹੋਰ ਭਾਸ਼ਾ 'ਚ ਇਹਦਾ ਉਲੱਥਾ ਕਰਿਆ ਹੋਇਆ ਹੋਵੇ, ਉਹਦਾ ਮਤਲਬ ਕੋਈ ਹੋਰ ਨਿਕਲਦਾ ਹੋਵੇ, ਤਾਂ ਜੋ ਅੰਗਰੇਜ਼ੀ ਵਾਲੇ 'ਚ ਮਤਲਬ ਨਿਕਲਦਾ ਉਹ ਮੰਨਿਆ ਜਾਊ, ਕਿਉਂਕਿ ਅੰਗਰੇਜ਼ੀ ਇੱਕ ਸਟੀਕ ਬਣ ਚੁੱਕੀ ਹੈ ਕਾਨੂੰਨ ਦੇ ਮਾਮਲੇ 'ਚ, ਤੇ ਬਾਕੀ ਭਾਸ਼ਾ ਆਪਦੇ ਆਪਦੇ ਸ਼ਬਦ ਵਰਤਦੇ ਨੇ, ਆਪਦੀ ਆਪਦੀ ਗੱਲ ਵਰਤਦੇ ਨੇ, ਜੇ ਮਤਲਬ ਉੱਥੇ ਬਦਲਦਾ ਹੋਵੇ ਤਾਂ ਉਹ ਨਹੀਂ ਮੰਨਿਆ ਜਾਂਦਾ।
ਠੀਕ,
ਤਾਂ ਇਹ ਸੋ ਮੈਨੂੰ ਇਹ ਲੱਗਦਾ ਹੈ ਸਾਡੀ ਨਿਆਂ ਪ੍ਰਣਾਲੀ ਨੂੰ ਜਰਜਰ ਕਰਨਾ, ਉਹਦੇ ਤੇ ਬੋਝ ਪਾਉਣਾ, ਪੁਲਿਸ ਦੀ ਇਨਵੈਸਟੀਗੇਸ਼ਨ। ਇੱਕ ਹੋਰ ਦੱਸਦਾ, ਇਹ ਕਹਿੰਦੇ ਮੈਂ ਗੁਰਦਾਸਪੁਰ ਸੀਗਾ, ਉਹ ਰੋਜ਼ ਉਹੀ ਬੰਦੇ ਆਇਆ ਕਰਨ ਜੰਮੂ ਸਾਹਿਬ। ਕਈ ਲੋਕਾਂ ਨੂੰ ਆਇਆ ਹੁੰਦਾ ਵੀ ਪੁਲਿਸ ਯਤਨ ਤਾਂ ਬਹੁਤ ਕਰਦੀ ਹੈ, ਪਰ ਉਹਨਾਂ ਦਾ ਲਾਈਫ ਸਟਾਈਲ ਦੇਖੋ ਵਿਚਾਰਿਆਂ ਦਾ।
ਹਾਂਜੀ,
ਮੈਂ ਕਿਹਾ ਯਾਰ ਤੁਸੀਂ ਉਹੀ ਬੰਦੇ ਹੋ, ਰਾਤ ਨੂੰ ਮੈਂ ਕਦੇ ਆਵਾਂ ਹਸਪਤਾਲ ਤਾਂ ਵੀ ਤੁਸੀਂ ਕਹਿੰਦੇ ਕਰੀਏ ਕੀ, ਬਾਰਾਂ ਦੀ ਨਫਰੀ ਆ, ਬਾਰਾਂ ਬੰਦੇ ਸੀ ਸਿਰਫ। ਕਹਿੰਦੇ ਸਣੇ ਬੂਟਾਂ ਦੇ ਬੈਗ 'ਚ ਸੌਂਦੇ ਆ, ਵਰਦੀ ਤਾਂ ਕੀ ਲਾਉਣੇ, ਬੂਟ ਵੀ ਨਹੀਂ ਲਾਉਂਦੇ, ਕੀ ਪਤਾ ਕਦੋਂ ਉਠਾ ਕੇ ਕਹਿੰਦੇ ਚੱਲੋ। ਇੰਨੀ ਪੁਲਿਸ ਦੇ ਹੋਣਗੇ ਕਿੱਥੋਂ ਜਿਹਨੇ ਇੰਨੀਆਂ ਇਨਵੈਸਟੀਗੇਸ਼ਨਾਂ ਕਰਨੀਆਂ ਨੇ? ਇਹ ਪੁਲਿਸ ਹੀ ਕਿੱਥੋਂ ਦਾ? ਪਹਿਲਾ ਸਵਾਲ ਇਹ ਬਣ ਗਿਆ। ਤੁਹਾਡੀ ਇਨਵੈਸਟੀਗੇਸ਼ਨ ਹੀ ਨਹੀਂ ਹੋਣੀ, ਤੁਸੀਂ ਇਸੇ ਕਰਕੇ ਜੇਲ੍ਹ 'ਚ ਪਏ ਰਹੋਗੇ, ਕਿਉਂਕਿ ਪੁਲਿਸ ਹੈ ਨਹੀਂ ਉਨੀ ਜਿੰਨਾ ਜਿਸ ਹਿਸਾਬ ਨਾਲ ਕਰਨਾ। ਸੋ ਜਦ ਤੁਸੀਂ ਗੈਸਟ ਬਣਾਉਣ ਦਾ ਤੁਸੀਂ ਪ੍ਰਬੰਧ ਮਤਲਬ ਕਾਨੂੰਨ ਉਹ ਬਣਾਤਾ ਵੀ ਸੌ ਗੈਸਟ ਹੋਊਗਾ, ਤੇ ਚਾਹ ਬਣਾਉਣ ਤੁਹਾਡੇ ਕੋਲ ਗਲਾਸ ਨਹੀਂ ਹੈਗੇ ਦੋ, ਇਹ ਗੱਲ ਕਰਕੇ ਵੱਡੀ ਸਮੱਸਿਆ ਇਹ ਆਉਣੀ ਹੈ ਕਿ ਪੁਲਿਸ ਦਾ ਕੋਲ ਓਨਾ ਪ੍ਰਬੰਧ ਨਹੀਂ, ਨਾ ਪੁਲਿਸ ਵਾਲੇ ਪਹਿਲਾਂ ਹੀ ਪੁਲਿਸ ਵਾਲੇ ਬਹੁਤ ਪ੍ਰੈਸ਼ਰ 'ਚ ਨੇ ਔਰ ਜਿੰਨਾ ਕੁਝ ਲਿਖਣਾ ਪੈਂਦਾ ਹੈ ਤਾਂ ਕਹਿੰਦੇ ਨੇ ਅਸੀਂ ਲਿਖਣੋਂ ਹਟਾਤਾ।
ਨਹੀਂ ਨਹੀਂ
ਜੰਮੂ ਸਾਹਿਬ, ਮੈਂ ਸੱਚੀ ਮੁੱਚੀ ਮੈਂ ਜਿਹੜੀ ਗੱਲ ਕਹਿਣਾ, ਇੱਕ ਮਿੰਟ ਮੈਂ ਪੂਰੀ ਕਰਦਾ, ਫਿਰ ਤੁਸੀਂ ਸਵਾਲ ਕਰ ਲਿਓ। ਮੈਂ ਜਦ ਪੁਲਿਸ ਦੀਆਂ ਜਿਮਣੀਆਂ, ਪੁਲਿਸ ਦੇ ਲਿਖੇ ਹੋਏ ਬਿਆਨ ਪੜ੍ਹਦਾ, ਮੈਂ ਤਾਂ ਐਂ ਪਾਗਲ ਹੋ ਜਾਂਦਾ ਵੀ ਇੰਨਾ ਹੀ ਕਿਹੜੇ ਕਿਹੜੇ ਗੱਲ ਲਿਖਦੇ ਨੇ। ਹੱਥ ਨਾਲ ਲਿਖਿਆ ਹੁੰਦਾ ਸਾਰਾ ਜਾਂ ਟਾਈਪ ਕਰਾਇਆ ਅਫਸਰ ਕਿਸੇ ਨੇ ਟਾਈਪ, ਉਹ ਇੰਨਾ ਇੰਨਾ ਲੰਬਾ ਲਿਖਿਆ ਹੁੰਦਾ ਹੈ। ਔਰ ਇੱਕ ਕੇਸ ਤਾਂ ਹੁੰਦਾ ਨਹੀਂ, ਕੇਸ ਤਾਂ ਸੈਂਕੜੇ ਹੁੰਦੇ ਨੇ ਇੱਕ ਥਾਣੇ 'ਚ।
ਹਾਂਜੀ।
ਉਹ ਵਿਚਾਰੇ ਕਰਦੇ ਕਰਦੇ ਨੇ, ਉਹ ਤਾਂ ਸੌਂਦੇ ਵੀ ਨਹੀਂ ਹੋਣੇ, ਇੰਨਾ ਬੁਰਾ ਹਾਲ ਹੈ। ਸੋ ਜਿੰਨਾ ਚਿਰ ਆ ਪੰਜਾਬ ਸਾਰੀ ਸੱਤਰ ਹਜ਼ਾਰ ਦੀ ਨਫਰੀ ਆ ਪੁਲਿਸ ਦੀ, ਉਹ ਕਿਵੇਂ ਸਾਂਭਣਗੇ? ਅੱਧੇ ਤਾਂ ਉਹਨਾਂ ਚੋਂ ਪੋਲੀਟੀਸ਼ੀਅਨਾਂ ਨਾਲ ਲਾਏ ਹੋਏ ਨੇ, ਅੱਧੇ ਊਈਂ ਦੋਨਾਂ ਦੋ ਨੰਬਰ 'ਚ ਕਿਸੇ ਨੇ ਆਪਦੇ ਆਪ ਹੀ ਕੋਈ ਥੱਪੜ ਮਾਰ ਲਿਆ, ਕੋਈ ਕੁੱਟ ਮਾਰ ਕਰਾ ਲਈ, ਕੁਛ ਕਹਾ ਲਿਆ, ਉਹਨਾਂ ਨੂੰ ਸੁਰੱਖਿਆ ਗਾਰਡ ਲੈ ਲਏ। ਅੱਧੇ ਜਿਹੜੇ ਰੋਜ਼ ਕੋਰਟਾਂ 'ਚ ਹੁੰਦੇ ਨੇ, ਬਚਣਗੇ ਕਿੱਥੇ? ਇਸ ਕਰਕੇ ਸਾਡੇ ਪੁਲਿਸ ਤੰਤਰ ਨੂੰ ਵੀ, ਸਾਡੇ ਨਿਆਂ ਤੰਤਰ ਨੂੰ ਵੀ, ਸਾਡੇ ਹਿਊਮਨ ਰਾਈਟਸ ਨੂੰ ਵੀ, ਸਾਡੇ ਪ੍ਰੈਸ ਨੂੰ ਵੀ, ਸਾਡੇ ਜਿਹੜੇ ਹੈਗੇ ਨੇ ਲੋਕ ਪ੍ਰਸ਼ਾਸਨ ਤੰਤਰ ਜਿਹੜਾ ਜਿਹਨੇ ਇਸੇ ਕਾਨੂੰਨ ਦੇ ਆਧਾਰ ਤੇ ਬਹੁਤ ਸਾਰੇ ਫੈਸਲੇ ਕਰਨੇ, ਇਹਨਾਂ ਸਾਰਿਆਂ ਦੇ ਵਾਸਤੇ ਜਿਹੜਾ ਹੈ ਇੱਕ ਬੜਾ ਵੱਡਾ ਚੁਣੌਤੀ ਬਣ ਜਾਏਗੀ ਔਰ ਦੇਸ਼ ਦੇ ਵਿੱਚ ਬੜਾ ਵੱਡਾ ਰੌਲਾ ਰੱਪਾ ਹੋਰ ਪਤਾ ਨਹੀਂ ਕੀ ਕੁਛ ਘਚੋਲਾ ਮੱਚ ਜੇ ਇਹਦੇ ਨਾਲ। ਇਸ ਕਰਕੇ ਸਿਆਣਪ ਇਸੇ ਗੱਲ 'ਚ ਹੈ ਵੀ ਜਿਹੜੀ ਗਲਤੀ ਕਰ ਬੈਠੇ ਨੇ ਜਾਂ ਧੱਕਾ ਕਰ ਬੈਠੇ ਨੇ, ਉਹਨੂੰ ਥੋੜਾ ਵਾਪਸ।
ਸੋ ਡਾਕਟਰ ਸਾਹਿਬ, ਇਹ ਤਾਂ ਸਾਡੀ ਮੁੱਢਲੀ ਜਾਣਕਾਰੀ ਹੋ ਗਈ, ਬਾਕੀ ਅਸੀਂ ਇਹਦੇ ਉੱਪਰ ਵਾਰ-ਵਾਰ ਡਿਸਕਸ਼ਨ ਕਰਾਂਗੇ ਤੇ ਤੁਸੀਂ ਇਹ ਸ਼ੋਅ 'ਚ ਸ਼ਾਮਲ ਹੋਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਹਾਂ ਜੀ, ਸ਼ੁਕਰੀਆ ਜੀ, ਬਹੁਤ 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 ਬਹੁਤ।